ਪਿਆਰੇ ਦਰਸ਼ਕੋ, ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਬਲਬੀਰ ਸਿੰਘ ਜੰਡੂ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਅੱਜ ਸੁਪਰੀਮ ਕੋਰਟ ਦਾ ਬੜਾ ਅਹਿਮ ਫੈਸਲਾ ਆਇਆ ਆ। ਆਮ ਆਦਮੀ ਪਾਰਟੀ ਦੇ ਜਿਹੜੇ ਕਨਵੀਨਰ ਹੈ, ਸਰਵੇ ਸਰਵਾ ਹੀ ਉਹਨਾਂ ਨੂੰ ਕਿਹਾ ਜਾ ਸਕਦਾ ਹੈ, ਅਰਵਿੰਦ ਕੇਜਰੀਵਾਲ, ਉਹਨਾਂ ਨੂੰ ਅਦਾ ਦੇਸ਼ ਦੀ ਸਿਖਰਲੀ ਅਦਾਲਤ ਨੇ ਪਹਿਲੀ ਜੂਨ ਤੱਕ ਇੰਟਰਮ ਬੇਲ ਦੇ ਦਿੱਤੀ ਹੈ ਤੇ ਉਹਨਾਂ ਨੂੰ ਦੋ ਤਰੀਕ ਨੂੰ ਜਿਹੜਾ ਇਹ ਜਿਹੜਾ ਉਸੇ ਜੇਲ੍ਹ ਦੇ ਵਿੱਚ ਦੁਬਾਰਾ ਸਰੈਂਡਰ ਕਰਨਾ ਪਏਗਾ। ਭਾਵੇਂ ਕਿ ਉਹਨਾਂ ਦੇ ਵਕੀਲ ਜਿਹੜੇ ਮਨੂ ਸਿੰਘਵੀ ਹੈ, ਉਹਨਾਂ ਬੜਾ ਯਤਨ ਕੀਤਾ ਕਿ ਪੰਜ ਤਰੀਕ ਤੱਕ ਇਹਨਾਂ ਨੂੰ ਇੰਟਰਮ ਬੇਲ ਦਿੱਤੀ ਜਾਵੇ, ਪਰ ਅਦਾਲਤ ਨੇ ਉਹਨਾਂ ਨੂੰ ਇੱਕ ਜੂਨ ਤੱਕ ਹੀ ਬੇਲ ਦਿੱਤੀ ਤੇ ਦੋ ਜੂਨ ਨੂੰ ਉਹਨਾਂ ਨੂੰ ਹੁਣ ਸਰੈਂਡਰ ਕਰਨਾ ਪਏਗਾ। ਇਸ ਫੈਸਲੇ ਨਾਲ ਜਿਹੜਾ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਹੁਲਾਰਾ ਮਿਲੇਗਾ, ਉਹਨਾਂ ਦੇ ਕਾਡਰ ਦੇ ਵਿੱਚ ਜੋਸ਼ ਆਏਗਾ ਤੇ ਉਹਨਾਂ ਨੂੰ ਇਹ ਖੁੱਲ੍ਹ ਹੋਏਗੀ ਕਿ ਉਹ ਪੰਜਾਬ, ਦਿੱਲੀ ਦੇ ਵਿੱਚ ਤੇ ਪੰਜਾਬ ਦੇ ਵਿੱਚ ਵੀ ਤੇ ਹਰਿਆਣੇ ਦੇ ਵਿੱਚ ਵੀ ਜਿਹੜਾ ਉਹ ਚੋਣ ਪ੍ਰਚਾਰ ਕਰ ਸਕਣ। ਇਸ ਤਰੀਕੇ ਦੀ ਉਹਨਾਂ ਦੀ ਜਿਹੜੀ ਆ ਗੱਲਬਾਤ ਹੋਏਗੀ। ਤੇ ਇਸ ਦੇ ਨਾਲ ਹੀ ਜਿਹੜੀ ਈਡੀ ਹੈ, ਜਿਹੜੀ ਕੇਂਦਰ ਸਰਕਾਰ ਦਾ ਜ਼ੋਰ ਲਾ ਰਹੀ ਸੀਗੀ ਵੀ ਰਿਹਾਈ ਨਾ ਹੋਵੇ, ਤੇ ਜਿਹੜਾ ਈਡੀ ਦਾ ਵਕੀਲ ਸੀਗਾ ਉਹਨੇ ਅਦਾਲਤ ਦੇ ਵਿੱਚ ਬਹੁਤ ਜ਼ੋਰ ਲਾਇਆ, ਪਰ ਅਲਟੀਮੇਟਲੀ ਅਦਾਲਤ ਨੇ ਆਪਣਾ ਜਿਹੜਾ ਫੈਸਲਾ ਉਹ ਸੁਣਾ ਦਿੱਤਾ। ਤੇ ਜੰਡੂ ਸਾਹਿਬ, ਇਸ ਫੈਸਲੇ ਦੇ ਕੀ ਕੀ ਨਤੀਜੇ ਨਿਕਲਣਗੇ, ਇਸ ਫੈਸਲੇ ਦੇ ਕੀ ਪ੍ਰਭਾਵ ਪਏਗਾ, ਕੀ ਅਸਰ ਪਏਗਾ ਆਮ ਆਦਮੀ ਪਾਰਟੀ ਦੇ ਉੱਪਰ, ਦੇਸ਼ ਦੀ ਰਾਜਨੀਤਿਕ ਹਾਲਤ ਦੇ ਉੱਪਰ, ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਤੇ?
ਜਿਸ ਤਰ੍ਹਾਂ ਕਿ ਇੱਕੀ ਮਾਰਚ ਨੂੰ ਅਰਵਿੰਦ ਕੇਜਰੀਵਾਲ ਨੂੰ ਜਿਹੜੀ ਦਿੱਲੀ ਦੀ ਆਬਕਾਰੀ ਨੀਤੀ ਦੇ ਕੇਸ ਦੇ ਸਬੰਧ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਤੋਂ ਬਾਅਦ ਲਗਾਤਾਰ ਉਹਨਾਂ ਦਾ ਕੇਸ ਜਿਹੜਾ ਵੱਖ-ਵੱਖ ਅਦਾਲਤਾਂ ਵਿੱਚ ਗਿਆ, ਹਾਈ ਕੋਰਟ 'ਚ ਵੀ ਗਿਆ, ਲੋਅਰ ਕੋਰਟ 'ਚ ਵੀ ਗਿਆ। ਹੁਣ ਸੁਪਰੀਮ ਕੋਰਟ ਵਿੱਚ ਉਹਨਾਂ ਦਾ ਜਿਹੜਾ ਕੇਸ ਚੱਲ ਰਿਹਾ, ਮੁੱਖ ਕੇਸ, ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਅਰਵਿੰਦ ਕੇਜਰੀਵਾਲ ਹੋਣਾ ਦੇ ਵਕੀਲ ਵੱਲੋਂ ਕਿ ਇਹ ਗੈਰ ਕਾਨੂੰਨੀ ਹੈ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ, ਤੇ ਜਿਹੜਾ ਇਹਦੇ ਲਈ ਸਮਾਂ ਚੁਣਿਆ ਗਿਆ ਉਹ ਵੀ ਠੀਕ ਨਹੀਂ ਹੈ ਕਿ ਐਨ ਚੋਣਾਂ ਦੇ ਮੌਕੇ, ਜਦੋਂ ਕਿ ਕੇਸ ਉਸ ਬਣੇ ਨੂੰ ਡੇਢ ਸਾਲ ਹੋ ਗਿਆ ਤੇ ਡੇਢ ਸਾਲ ਦੇ ਵਿੱਚ ਈਡੀ ਨੇ ਕੋਈ ਕਾਰਵਾਈ ਨਹੀਂ ਸੀ ਕੀਤੀ, ਤੇ ਹੁਣ ਚੋਣਾਂ ਦੇ ਮੌਕੇ ਕਿ ਉਹ ਪ੍ਰਚਾਰ ਨਾ ਕਰ ਸਕਣ, ਆਪਦੀ ਪਾਰਟੀ ਲਈ ਚੋਣ ਮੁਹਿੰਮ ਨੂੰ ਨਾ ਚਲਾ ਸਕਣ, ਉਸ ਦੀ ਅਗਵਾਈ ਨਾ ਕਰ ਸਕਣ, ਇਸ ਕਰਕੇ ਉਹਨਾਂ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ। ਤੇ ਹੁਣ ਜਿਹੜੀ ਅੱਜ ਉਹਨਾਂ ਨੂੰ ਸੁਪਰੀਮ ਕੋਰਟ ਨੇ ਅੰਤਰਿਮ ਜ਼ਮਾਨਤ ਦਿੱਤੀ ਹੈ, ਜਿਸ ਦਾ ਤੁਸੀਂ ਜ਼ਿਕਰ ਕੀਤਾ ਹੈ ਕਿ ਇੱਕ ਜੂਨ ਤੱਕ ਉਹ ਆਪਣਾ ਚੋਣ ਪ੍ਰਚਾਰ ਕਰ ਸਕਣਗੇ। ਕੱਲ੍ਹ ਤੱਕ ਇਹ ਗੱਲ ਬੜੀ ਆ ਰਹੀ ਸੀਗੀ ਕਿ ਜਦੋਂ ਜਿਹੜਾ ਈਡੀ ਨੇ ਆਪਣਾ ਹਲਫਨਾਮਾ ਦਾਖਲ ਕੀਤਾ ਤਾਂ ਉਸ ਦੇ ਵਿੱਚ ਉਸਨੇ ਬਕਾਇਦਾ ਕਿਹਾ ਸੀਗਾ ਕਿ ਇਹ ਜਿਹੜਾ ਗੈਰ ਕਾਨੂੰਨੀ ਹੋਏਗਾ, ਇਹ ਮੌਲਿਕ ਅਧਿਕਾਰਾਂ 'ਚ ਸ਼ਾਮਲ ਨਹੀਂ ਹੈ ਕਿ ਕਿਸੇ ਦਾ ਚੋਣ ਪ੍ਰਚਾਰ ਜਿਹੜਾ ਕਰਨ ਦਾ ਕਾਰਵਾਈ ਹੈ ਉਹ ਚੋਣ ਅਧਿਕਾਰਾਂ 'ਚ ਕਿਤੇ ਵੀ ਨਹੀਂ ਹੈ। ਔਰ ਦੂਸਰਾ ਉਹਨਾਂ ਨੇ ਕਿਹਾ ਸੀਗਾ ਕਿ ਜੇ ਤੁਸੀਂ ਇਸ ਤਰ੍ਹਾਂ ਦਾ ਕੋਈ ਫੈਸਲਾ ਕਰਦੇ ਹੋ, ਇਸ ਮੌਕੇ ਦੇ ਉੱਤੇ ਇਹਨਾਂ ਨੂੰ ਜ਼ਮਾਨਤ ਦਿੰਦੇ ਹੋ, ਤਾਂ ਉਸ ਦਾ ਜਿਹੜਾ ਬਹੁਤ ਮਾੜਾ ਪ੍ਰਭਾਵ ਜਾਏਗਾ ਤੇ ਇੱਕ ਗਲਤ ਮਿਸਾਲ ਜਿਹੜੀ ਹੈ ਉਹ ਕਾਇਮ ਹੋਏਗੀ, ਕਿਉਂਕਿ ਅਜੇ ਤੱਕ ਕੋਈ ਇਸ ਤਰ੍ਹਾਂ ਦਾ ਕੇਸ ਨਹੀਂ ਜਿਹਦੇ ਵਿੱਚ ਕਿਸੇ ਸੁਪਰੀਮ ਕੋਰਟ ਦਾ ਕੋਈ ਇਸ ਤਰ੍ਹਾਂ ਦਾ ਫੈਸਲਾ ਆਇਆ ਹੋਵੇ। ਪਰ ਜਿਹੜਾ ਬੈਂਚ ਸੀਗਾ ਸੁਪਰੀਮ ਕੋਰਟ ਦਾ, ਉਸ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਪਾਸੇ ਰੱਖਿਆ ਔਰ ਜੋ ਵੀ ਹਲਫਨਾਮੇ 'ਚ ਕਿਹਾ ਸੀਗਾ ਈਡੀ ਦੇ ਵਕੀਲਾਂ ਨੇ, ਉਸ ਦੀ ਉਹਨਾਂ ਨੇ ਬਕਾਇਦਾ ਉਹਨਾਂ ਤੋਂ ਸਵਾਲ ਪੁੱਛੇ ਕਿ ਤੁਸੀਂ ਕਿਸ ਤਰ੍ਹਾਂ ਇਹ ਕਹਿ ਸਕਦੇ ਹੋ ਕਿ ਜਦੋਂ ਇੱਕ ਜਿਹੜਾ ਚੀਫ ਮਿਨਿਸਟਰ ਹੈ ਉਹ ਪ੍ਰਚਾਰ ਕਰ ਸਕਦਾ ਹੈ, ਉਸ ਨੂੰ ਹੱਕ ਹੈ, ਔਰ ਉਹ ਹੁਣ ਉਹਨਾਂ ਨੇ ਇਹਨੇ ਨਾ ਤਾਂ ਕੋਈ ਪ੍ਰਚਾਰ ਤੇ ਉਹਨਾਂ ਨੇ ਰੋਕ ਲਾਈ ਹੈ। ਇਹ ਜ਼ਰੂਰ ਹੈ ਕਿ ਕੋਈ ਵੀ ਉਹ ਆਪਣੇ ਮੁੱਖ ਮੰਤਰੀ ਦੇ ਅਹੁਦੇ ਤੇ ਬੈਠ ਕੇ ਕੋਈ ਇੱਦਾਂ ਦੀ ਕਾਰਵਾਈ ਨਹੀਂ ਕਰ ਸਕਦਾ ਜਾਂ ਇੱਦਾਂ ਦਾ ਕੋਈ ਕੰਮ ਨਹੀਂ ਕਰ ਸਕਦਾ ਜਿਹਦੇ ਨਾਲ ਕਿ ਉਹ ਜਾਂਚ ਪ੍ਰਭਾਵਿਤ ਹੁੰਦੀ ਹੋਵੇ। ਸੋ ਇਸ ਕਰਕੇ ਇਸ ਨਾਲ ਜਿਹੜੀ ਨਰਿੰਦਰ ਮੋਦੀ ਦੀ ਸਰਕਾਰ ਹੈ, ਕਿਉਂਕਿ ਈਡੀ ਜਿਹੜੀ ਉਹਨਾਂ ਦੇ ਇਸ਼ਾਰਿਆਂ ਤੇ ਹੀ ਕੰਮ ਕਰਦੀ ਹੈ, ਤਾਂ ਉਸ ਨੂੰ ਜਿਹੜੀ ਹੈ ਬਹੁਤ ਵੱਡਾ ਝਟਕਾ ਲੱਗਾ ਸਿਆਸੀ ਤੌਰ ਤੇ। ਅਸੀਂ ਦੇਖਦੇ ਹਾਂ ਕਿ ਪਿਛਲੇ ਜਿਹੜੇ
E D, C B I, income ਟੈਕਸ, ਇਹ ਤਿੰਨੇ ਉਹਨਾਂ ਦੇ ਅਧਿਕਾਰ ਖੇਤਰ ਦੇ ਮਾਮਲੇ ਨੇ।
ਹਾਂਜੀ ਉਹ ਸਾਰਿਆਂ ਨੂੰ ਝਟਕਾ ਲੱਗਾ। ਇਹ ਅਸੀਂ ਦੇਖਦੇ ਹਾਂ ਕਿ ਹੁਣ ਜਿਸ ਤਰ੍ਹਾਂ ਨਰਿੰਦਰ ਮੋਦੀ ਉਹਨਾਂ ਨੂੰ ਪਹਿਲੇ ਤਿੰਨ ਪੜਾਅ ਜਿਹੜੇ ਲੰਘੇ ਆ, ਉਹਦੇ ਵਿੱਚ ਜਿਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਜ਼ਮੀਨੀ ਪੱਧਰ ਤੋਂ ਜਾਂ ਲੋਕਾਂ ਦੇ ਵਿੱਚ ਜਿਹੜੀ ਗੱਲ ਹੈ ਕਿ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਜਿਹੜੀ ਭਾਰਤੀ ਜਨਤਾ ਪਾਰਟੀ ਇਸ ਵੇਲੇ ਚੋਣ ਮੈਦਾਨ 'ਚ ਹੈ, ਕਿ ਉਸ ਨੂੰ ਲਗਾਤਾਰ ਸੈਟਬੈਕ ਲੱਗ ਰਹੇ ਹੈ ਪਹਿਲੇ ਤਿੰਨਾਂ ਪੜਾਵਾਂ ਦੇ ਵਿੱਚ, ਤੇ ਇੱਥੋਂ ਤੱਕ ਕਿ ਹੁਣ ਇੰਡੀਆ ਗੱਠਜੋੜ ਵੀ ਇੰਨਾ ਹੌਸਲੇ 'ਚ ਹੈ ਕਿ ਉਹ ਇਹ ਕਹਿ ਰਿਹਾ ਹੈ ਕਿ ਮੋਦੀ ਹਾਰ ਰਿਹਾ ਤੇ ਅਸੀਂ ਜਦੋਂ ਚਾਰ ਜੂਨ ਨੂੰ ਜਿੱਤ ਕੇ ਆਵਾਂਗੇ ਤਾਂ ਅਸੀਂ ਆਹ ਆ ਜਿਹੜੀ ਤੀਹ ਲੱਖ ਨੌਕਰੀਆਂ ਰਾਹੁਲ ਗਾਂਧੀ ਐਲਾਨ ਕਰ ਰਿਹਾ ਕਿ ਅਸੀਂ ਅਗਸਤ ਤੱਕ ਹੀ ਲੋਕਾਂ ਨੂੰ ਦੇ ਦਿਆਂਗੇ। ਸੋ ਉਹ ਸਾਰੀ ਸਥਿਤੀ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਫੈਸਲਾ ਆ ਜਾਣਾ ਤੇ ਅਰਵਿੰਦ ਕੇਜਰੀਵਾਲ ਦਾ ਬਾਹਰ ਆ ਜਾਣਾ ਤੇ ਉਹਨੂੰ ਪ੍ਰਚਾਰ ਕਰਨ ਦੀ ਆਗਿਆ ਮਿਲ ਜਾਣੀ, ਇਹ ਆਪਣੇ ਆਪ 'ਚ ਹੀ ਬਹੁਤ ਵੱਡੀ ਗੱਲ ਹੈ। ਇਹ ਨਿਰਾ ਆਮ ਆਦਮੀ ਪਾਰਟੀ ਦੇ ਲਈ ਹੀ ਬੜਾ ਉਤਸ਼ਾਹਜਨਕ ਨਹੀਂ ਹੈ ਫੈਸਲਾ, ਇਹ ਸਮੁੱਚਾ ਜਿਹੜਾ ਇੰਡੀਆ ਗੱਠਜੋੜ ਹੈ ਉਸ ਦੇ ਲਈ ਹੀ ਬੜਾ ਉਤਸ਼ਾਹਜਨਕ ਫੈਸਲਾ। ਇੱਕ ਤਾਂ ਇਹ ਕਿ ਕੇਜਰੀਵਾਲ ਹੋਣੀ ਬਾਕੀ ਦੇ ਜਿਹੜੇ ਚਾਰ ਪੜਾਅ ਰਹਿੰਦੇ ਆ ਉਹਨਾਂ ਵਿੱਚ ਉਹ ਆਪਣਾ ਪ੍ਰਚਾਰ ਦੇ ਵਿੱਚ ਪੂਰੀ ਤਰ੍ਹਾਂ ਹਿੱਸਾ ਲੈ ਸਕਣਗੇ। ਤੇ ਖਾਸ ਕਰਕੇ ਜੇ ਅਸੀਂ ਦੇਖੀਏ ਦਿੱਲੀ, ਪੰਜਾਬ, ਹਰਿਆਣਾ ਤੇ ਹਿਮਾਚਲ, ਇਹਨਾਂ ਚਾਰਾਂ ਜਿਹੜੀਆਂ ਰਾਜ ਹੈਗੇ ਆ ਇਹਨਾਂ ਵਿੱਚ ਆਮ ਆਦਮੀ ਪਾਰਟੀ ਦਾ ਅਸਰ ਵੀ ਹੈਗਾ ਤੇ ਇਹਨਾਂ ਜਿਹੜੇ ਇਹ ਸਾਰੇ ਚਾਰੇ ਰਾਜ ਆ ਉਹਨਾਂ ਦੀਆਂ ਜਿਹੜੀਆਂ ਸੀਟਾਂ ਉਹ ਲਗਭਗ ਚੌਂਤੀ ਪੈਂਤੀ ਸੀਟਾਂ ਬਣਦੀਆਂ, ਜਿਨ੍ਹਾਂ ਦੇ ਉੱਤੇ ਇਸ ਗੱਲ ਦਾ ਅਸਰ ਪਏਗਾ। ਜਦੋਂ ਹੁਣ ਕੇਜਰੀਵਾਲ ਹੁਣੀ ਪ੍ਰਚਾਰ ਤੇ ਆਉਣਗੇ ਤਾਂ ਇਹ ਠੀਕ ਹੈ ਕਿ ਮੁਖੀ ਉਹੀ ਨੇ ਪਾਰਟੀ ਦੇ, ਤੇ ਉਹਨਾਂ ਦੇ ਆਉਣ ਨਾਲ ਉਹਨਾਂ ਦਾ ਜਿਹੜਾ ਥੱਲੇ ਵਰਕਰ ਹੈ ਉਹ ਵੀ ਉਤਸ਼ਾਹ 'ਚ ਹੋਏਗਾ ਤੇ ਜਿਹੜੇ ਉਹਨਾਂ ਦੇ ਥੱਲੇ ਹੋਰ ਲੀਡਰ ਹੈ ਦੂਸਰੀ ਤੀਸਰੀ ਲਾਈਨ ਦੇ ਉਹ ਵੀ ਉਤਸ਼ਾਹ ਨਾਲ ਹੁਣ ਕੰਮ ਕਰਨਗੇ। ਇੱਕ ਨਾਲ ਦੀ ਨਾਲ ਜਿਹੜੀ ਪਲੈਨਿੰਗ ਲਈ ਉਹਨਾਂ ਨੂੰ ਹੁਣ ਖੁੱਲ੍ਹਾ ਮੌਕਾ ਮਿਲ ਜਾਏਗਾ ਕਿ ਉਹਨਾਂ ਨੇ ਚੋਣ ਪ੍ਰਚਾਰ ਨੂੰ ਅੱਗੇ ਕਿਸ ਤਰ੍ਹਾਂ ਵਧਾਉਣਾ। ਜਿਸ ਤਰ੍ਹਾਂ ਹੁਣ ਯੂਪੀ 'ਚ ਵੀ ਪ੍ਰਚਾਰ ਅੱਗੇ ਹੋਣਾ, ਉਹ ਉੱਥੇ ਵੀ ਜਾ ਸਕਦੇ ਆ। ਇੰਡੀਆ ਗੱਠਜੋੜ ਦੀਆਂ ਜਿੱਥੇ ਜਿੱਥੇ ਵੀ ਰੈਲੀਆਂ ਹੋਣੀਆਂ, ਜਿਵੇਂ ਅੱਜ ਯੂਪੀ 'ਚ ਇੰਡੀਆ ਗੱਠਜੋੜ ਦੀ ਰੈਲੀ ਸੀਗੀ ਤੇ ਉੱਥੇ ਵੀ ਇਸ ਤਰ੍ਹਾਂ ਦੀਆਂ ਰੈਲੀਆਂ ਵਿੱਚ ਵੀ ਉਹ ਭਾਗ ਲੈਣਗੇ, ਤਾਂ ਉਸ ਦਾ ਅਸਰ ਇੱਕ ਜਿਹੜਾ ਹੈ ਵੋਟਰਾਂ ਤੇ ਜ਼ਰੂਰ ਪਏਗਾ। ਇਸ ਕਰਕੇ ਇਹਨਾਂ ਦਾ ਜਿਹੜਾ ਇਸ ਅੰਤਰਮ ਜ਼ਮਾਨਤ ਦਾ ਮਿਲਣਾ, ਉਹ ਇਹਨਾਂ ਲਈ ਬਹੁਤ ਵੱਡੀ ਰਾਹਤ ਹੈ ਆਮ ਆਦਮੀ ਪਾਰਟੀ ਲਈ, ਤੇ ਇੰਡੀਆ ਗੱਠਜੋੜ ਲਈ ਉਹ ਬੜਾ ਵੱਡਾ ਬੂਸਟਰ ਹੈ।
ਕਾਂਗਰਸ ਦੇ ਬੁਲਾਰੇ ਨੇ ਜਿਹੜੀ ਹੈ ਇਹਨਾਂ ਦੀ ਜਿਹੜੀ ਰਿਹਾਈ ਹੈ, ਇਹਨਾਂ ਨੂੰ ਇੰਟਰਮ ਬੇਲ ਮਿਲਣ ਦੀ ਸਵਾਗਤ ਕੀਤਾ ਤੇ ਉਹਨਾਂ ਨਾਲ ਹੀ ਆਸ ਜ਼ਾਹਰ ਕੀਤੀ ਹੈ ਕਿ ਜਿਹੜੇ ਝਾਰਖੰਡ ਦੇ ਮੁੱਖ ਮੰਤਰੀ ਨੇ ਹੇਮੰਤ ਸੋਰੇਨ, ਉਹਨਾਂ ਨੂੰ ਵੀ ਜਲਦੀ, ਉਹ ਵੀ ਜੇਲ੍ਹ ਤੋਂ ਬਾਹਰ ਆਉਣਗੇ, ਉਹਨਾਂ ਨੂੰ ਵੀ ਜਲਦੀ ਜਿਹੜਾ ਬੇਲ ਮਿਲ ਸਕਦੀ ਹੈ। ਉਹਨਾਂ ਨੇ ਕਾਮਨਾ ਕੀਤੀ ਹੈ, ਇਹਨਾਂ ਨੂੰ ਮਿਲੀ ਹੈ ਤੇ ਇਸ ਦਾ ਮਤਲਬ ਜਿਹੜਾ ਇੰਡੀਆ
ਨਹੀਂ, ਉਹਦੇ ਜੰਮੂ ਜੀ ਹੁੰਦਾ ਹੀ ਹੈ, ਜਦੋਂ ਇੱਕ ਰੂਲਿੰਗ ਬਣ ਗਈ ਹੈ ਤਾਂ ਉਸ ਰੂਲਿੰਗ ਦੇ ਤਹਿਤ ਪੋਸੀਬਿਲਿਟੀ ਜ਼ਿਆਦਾ ਬਣ ਜਾਂਦੀ ਹੈ ਕਿ ਉਹ ਉਸੇ ਰੂਲਿੰਗ ਦਾ ਸਹਾਰਾ ਲੈ ਕੇ ਤਾਂ ਜਦੋਂ ਉਹ ਅਪਲਾਈ ਕਰਨਗੇ ਤਾਂ ਉਸ ਕੇਸ 'ਚ ਇੰਨੀ ਸੁਣਵਾਈ ਜ਼ਿਆਦਾ ਲੰਬੀ ਚੌੜੀ ਨਹੀਂ ਹੋਏਗੀ। ਭਾਵੇਂ ਕਿ ਕੇਜਰੀਵਾਲ ਉਹਨਾਂ ਦਾ ਜਿਹੜਾ ਕੇਸ ਹੈ, ਉਹ ਸੁਪਰੀਮ ਕੋਰਟ ਨੇ ਗੱਲ ਕਹੀ ਹੈ ਕਿ ਉਸ ਦੀ ਅਗਲੇ ਹਫਤੇ ਅਸੀਂ ਸੁਣਵਾਈ ਕਰਾਂਗੇ, ਤਾਂ ਉਹਦੇ ਵਿੱਚ ਵੀ ਬਹੁਤ ਸਾਰੀਆਂ ਆਸਾਂ ਲਾਈਆਂ ਜਾ ਰਹੀਆਂ ਕਿ ਹੋ ਸਕਦਾ ਹੈ ਜਲਦੀ ਫੈਸਲਾ ਉਹਦੇ 'ਚ ਕੋਈ ਆ ਜਾਏ ਮੁੱਖ ਕੇਸ 'ਚ, ਤੇ ਫਿਰ ਹੋ ਸਕਦਾ ਹੈ ਕਿ ਕੇਜਰੀਵਾਲ ਹੋਣਾ ਨੂੰ ਵਾਪਸ ਜਿਹੜਾ ਦੋ ਜੂਨ ਨੂੰ ਸਰੈਂਡਰ ਕਰਨ ਲਈ ਕਿਹਾ ਗਿਆ ਕਿ ਉਹਨਾਂ ਨੂੰ ਸਰੈਂਡਰ ਨਾ ਕਰਨਾ ਪਵੇ ਤੇ ਉਹ ਬਾਹਰ ਹੀ ਰਹਿ ਜਾਣ। ਪਰ ਇਸ ਤਰ੍ਹਾਂ ਦੇ ਕਈ ਤਰ੍ਹਾਂ ਦੇ ਸਵਾਲ ਵੀ ਉੱਠ ਰਹੇ ਕਿ ਜ਼ਰੂਰੀ ਨਹੀਂ ਹੈ ਕਿ ਕੇਸ, ਕਿਉਂਕਿ ਜਿਸ ਤਰ੍ਹਾਂ ਦਾ ਕੰਪਲਿਕੇਟਡ ਤੇ ਗੁੰਝਲਦਾਰ ਕੇਸ ਹੈ ਔਰ ਜਿੰਨੀ ਸੈਟਬੈਕ ਕੇਸ ਨਾਲ ਈਡੀ ਦੇ ਸਾਰੇ ਕੰਮ ਢੰਗ ਨੂੰ ਲੱਗੀ ਹੈ, ਹੋ ਸਕਦਾ ਹੈ ਕਿ ਹੋਰ ਵੀ ਲੰਮਾ ਸਮਾਂ ਅਜੇ ਕੇਸ ਚੱਲੇ ਤੇ ਕੇਜਰੀਵਾਲ ਹੋਣਾ ਨੂੰ ਦੋ ਤਰੀਕ ਨੂੰ ਬਕਾਇਦਾ ਸਰੈਂਡਰ ਕਰਨਾ ਹੀ ਪਵੇ, ਜਿਵੇਂ ਕਿ ਕੋਰਟ ਨੇ ਇੱਛਾ ਜ਼ਾਹਰ ਕੀਤੀ ਹੈ ਜਾਂ ਉਹਨੇ ਹੁਕਮ ਦਿੱਤਾ ਹੈਗਾ।
ਜੰਡੂ ਸਾਹਿਬ, ਇਸ ਕੇਸ ਦੇ ਵਿੱਚ ਮਨੀ ਟ੍ਰੇਲ ਹੀ ਬਣਦੀ ਹੈ ਜਿਹੜੀ ਕੋਈ ਬਰਾਮਦਗੀ ਨਹੀਂ ਹੋਈ। ਇਸੇ ਕਰਕੇ ਬਰਾਮਦਗੀ ਨਾ ਹੋਣ ਕਰਕੇ ਸੰਜੇ ਸਿੰਘ ਨੂੰ ਪਹਿਲਾਂ ਬੇਲ ਮਿਲੀ ਹੈ। ਮੇਰਾ ਖਿਆਲ ਇਹੀ ਆਧਾਰ ਹੀ ਕੇਜਰੀਵਾਲ ਹੋਣਾ ਨੂੰ ਵੀ ਬਣਦਾ ਜਾਪਦਾ ਹੈ ਵੀ ਪੈਸਾ ਬਰਾਮਦ ਨਹੀਂ ਹੋਇਆ।
ਨਹੀਂ ਨਹੀਂ, ਉਹ ਤਾਂ ਬਿਲਕੁਲ ਠੀਕ ਹੈ ਤੁਹਾਡੀ ਗੱਲ, ਕਿਤੇ ਕੋਈ ਐਵੀਡੈਂਸ ਇਸ ਕਿਸਮ ਦੀ ਨਹੀਂ ਹੈ, ਸਿਰਫ ਇੱਕ ਜਿਹੜਾ ਵਿੱਚ ਗਵਾਹ ਹੈਗਾ ਉਸ ਦੇ ਹੀ ਬਿਆਨ ਹੈਗੇ ਆ, ਉਸ ਨੇ ਆਪਦੇ ਬਿਆਨ 'ਚ ਹੀ ਨਾਂ ਲਿਆ, ਇਸ ਕਰਕੇ ਜਿਹੜੀ ਚਾਰ
ਉਹ ਵੀ ਤਾਂ ਕਈ ਮਹੀਨਿਆਂ ਬਾਅਦ ਲਿਆ।
ਹਾਂਜੀ, ਤੇ ਹੁਣ ਅਜੇ ਚਾਰਜ ਸ਼ੀਟ ਦਾਖਲ ਹੋਈ ਹੈ, ਚਾਰਜ ਸ਼ੀਟ ਤੇ ਜਦੋਂ ਉਹ ਐਵੀਡੈਂਸ ਪੇਸ਼ ਕਰਨਗੇ ਉਹ ਬੜਾ ਲੰਬਾ ਪ੍ਰੋਸੈਸ ਹੁੰਦਾ। ਅਸੀਂ ਦੇਖਿਆ ਕਿ ਪਹਿਲਾਂ ਵੀ ਬਹੁਤ ਸਾਰੇ ਕੇਸਾਂ ਵਿੱਚ ਜਿਹੜੇ ਈਡੀ ਦੇ ਕੇਸ ਹੈ ਉਹਨਾਂ ਵਿੱਚ ਜਿਹੜਿਆਂ ਦੇ ਖਿਲਾਫ ਕੇਸ ਇਸ ਤਰ੍ਹਾਂ ਬਣੇ ਹੁੰਦੇ ਆ, ਉਹ ਲੋਕ ਬਰੀ ਹੋ ਜਾਂਦੇ ਆ ਜਦੋਂ ਲੰਮਾ ਸਮਾਂ ਕੇਸ ਚੱਲਦੇ ਆ ਤੇ ਗਵਾਹੀ ਜਿਹੜੀਆਂ ਉਹ ਸੋਲਿਡ ਨਹੀਂ ਹੁੰਦੀਆਂ ਜਿਨ੍ਹਾਂ ਦੇ ਆਧਾਰ ਤੇ ਉਹ ਰਿਹਾ ਹੋ ਜਾਂਦੇ ਆ। ਹੁਣ ਪਰ ਜਿਸ ਢੰਗ ਨਾਲ ਹਲਫਨਾਮਾ ਦਿੱਤਾ ਗਿਆ ਸੀ ਈਡੀ ਵੱਲੋਂ, ਉਹਦੇ ਵਿੱਚ ਤਾਂ ਇਸ ਤਰ੍ਹਾਂ ਪੇਸ਼ ਕੀਤਾ ਗਿਆ ਕਿ ਜਿਵੇਂ ਅਰਵਿੰਦ ਕੇਜਰੀਵਾਲ ਹੋਣੀ ਦੋਸ਼ੀ ਠਹਿਰਾ ਦਿੱਤੇ ਗਏ ਆ ਤੇ ਉਸ ਢੰਗ ਨਾਲ ਉਹਨਾਂ ਨੇ ਸਾਰਾ ਉਹਨਾਂ ਨਾਲ ਬਿਹੇਵ ਕੀਤਾ। ਤੇ ਔਰ ਬਕਾਇਦਾ ਉਹਨਾਂ ਨੇ ਇੱਥੋਂ ਤੱਕ ਵੀ ਕਹਿਣ ਤੱਕ ਚਲੇ ਗਏ ਕਿ ਇਹ ਕਾਨੂੰਨੀ ਤੌਰ ਤੇ ਵੀ ਠੀਕ ਨਹੀਂ ਹੋਏਗਾ, ਸੰਵਿਧਾਨਿਕ ਤੌਰ ਤੇ ਠੀਕ ਨਹੀਂ ਹੋਏਗਾ ਤੇ ਇਹਦੇ ਨਾਲ ਜਿਹੜੀ ਹੈ ਗਲਤ ਮਿਸਾਲ ਜਿਹੜੀ ਹੈ ਉਹ ਪੈਦਾ ਹੋਏਗੀ ਤੇ ਸਮਾਜ ਜਿਹੜਾ ਇਸ ਨਾਲ ਦੋ ਹਿੱਸਿਆਂ 'ਚ ਵੰਡਿਆ ਜਾਏਗਾ। ਉਹਨਾਂ ਨੇ ਤਾਂ ਇੱਥੋਂ ਗੱਲ ਵੀ ਕਹੀ ਕਿ ਇੱਕ ਤਾਂ ਕਾਨੂੰਨ ਜਿਹੜਾ ਆਮ ਆਦਮੀ ਲਈ ਉਹਦੇ ਵਿੱਚ ਉਹਨੂੰ ਜ਼ਮਾਨਤ ਨਹੀਂ ਮਿਲਦੀ, ਉਸ ਨੂੰ ਉਹ ਸਾਰਾ ਕੇਸ ਅੰਦਰ ਰਹਿੰਦੇ ਆ, ਭੁਗਤਣਾ ਪੈਂਦਾ, ਸਾਰਾ ਕਾਨੂੰਨ ਦੇ ਮੁਤਾਬਕ ਕਾਰਵਾਈ ਹੁੰਦੀ ਹੈ। ਤੇ ਇੱਕ ਫਿਰ ਪੋਲੀਟੀਕਲ ਕਲਾਸ ਆ ਜਾਏਗੀ ਜਿਨ੍ਹਾਂ ਨੂੰ ਕਿ ਉਸੇ ਹੀ ਕਾਨੂੰਨ ਦੇ ਤਹਿਤ ਉਹ ਰਿਆਇਤਾਂ ਮਿਲਣਗੀਆਂ, ਉਹਨਾਂ ਨੂੰ ਖੁੱਲ੍ਹ ਮਿਲੇਗੀ। ਇਸ ਕਰਕੇ ਦੋ ਜਿਹੜੀਆਂ ਕਲਾਸਾਂ ਸਮਾਜ 'ਚ ਵੀ ਪੈਦਾ ਹੋ ਜਾਣਗੀਆਂ। ਇਸ ਤਰ੍ਹਾਂ ਦੀਆਂ ਦਲੀਲਾਂ ਵੀ ਉਹਨਾਂ ਨੇ ਦੇਣ ਦਾ ਯਤਨ ਕੀਤਾ, ਪਰ ਕੋਰਟ ਨੇ ਉਹਨਾਂ ਦੀ ਇਸ ਕਿਸੇ ਵੀ ਗੱਲ ਨੂੰ ਨਹੀਂ ਵੇਟ ਦਿੱਤਾ, ਇਸ ਗੱਲ ਨੂੰ ਵਜ਼ਨ ਨਹੀਂ ਦਿੱਤਾ। ਤਾਂ ਉਹਨਾਂ ਨੇ ਉਹ ਸਾਰੀਆਂ ਗੱਲਾਂ ਨੂੰ ਪਾਸੇ ਰੱਖ ਕੇ ਬਕਾਇਦਾ ਅੱਜ ਜਿਹੜੀ ਹੈ ਅੰਤਰਮ ਜ਼ਮਾਨਤ ਉਹਨਾਂ ਨੇ ਦਿੱਤੀ ਹੈ। ਔਰ ਉਹਨਾਂ ਨੇ ਇਹ ਵੀ ਸਵਾਲ ਉਠਾਇਆ ਕਿ ਤੁਸੀਂ ਪਿਛਲੇ ਉਣੰਜਾ ਦਿਨ ਉਹਨਾਂ ਨੂੰ ਹਿਰਾਸਤ ਵਿੱਚ ਰੱਖਿਆ ਹੈਗਾ, ਤਾਂ ਉਸ ਸਮੇਂ ਤੁਸੀਂ ਕੀ ਕੀਤਾ? ਤਾਂ ਉਹ ਸਾਰੇ ਦੇ ਜਿਹੜੇ ਮਾਮਲੇ ਹੈਗੇ ਆ ਉਹ ਨਵੇਂ ਸਿਰੇ ਤੋਂ ਮੁੱਖ ਕੇਸ 'ਚ ਉੱਠਣਗੇ। ਔਰ ਬਕਾਇਦਾ ਜਿਸ ਤਰ੍ਹਾਂ ਤੁਸੀਂ ਵੀ ਦੱਸਿਆ ਹੈਗਾ ਕਿ ਅਰਵਿੰਦ ਕੇਜਰੀਵਾਲ ਹੋਣਾ ਦਾ ਜਿਹੜਾ ਵਕੀਲ ਸੀਗਾ
ਮਨੂ ਸਿੰਘ
ਅਭਿਸ਼ੇਕ ਸਿੰਘਵੀ, ਉਹਨਾਂ ਨੇ ਬਕਾਇਦਾ ਇਸ ਗੱਲ ਲਈ ਜ਼ੋਰ ਵੀ ਲਾਇਆ ਕਿ ਜਿਹੜੀ ਚਾਰ ਜੂਨ ਤੱਕ ਜਿਹੜੇ ਰਿਜ਼ਲਟ ਆ ਜਾਣਗੇ ਤੇ ਪੰਜ ਨੂੰ ਇਹ ਸਰੈਂਡਰ ਕਰ ਦੇਣਗੇ, ਪਰ ਕੋਰਟ ਨੇ ਉਹ ਗੱਲ ਨਹੀਂ ਸੁਣੀ।
ਹਾਂ
ਉਹਨਾਂ ਨੇ ਕਿਹਾ ਕਿ ਤੀਹ ਮਈ ਨੂੰ ਜਿਹੜਾ ਹੈਗਾ ਬਕਾਇਦਾ ਚੋਣ ਪ੍ਰਚਾਰ ਖਤਮ ਹੋ ਜਾਣਾ ਤੇ ਪਹਿਲੀ ਜੂਨ ਨੂੰ ਵੋਟਾਂ ਪੈ ਜਾਣੀਆਂ, ਇਸ ਕਰਕੇ ਇਹ ਦੋ ਜੂਨ ਨੂੰ ਬਕਾਇਦਾ ਜਿਹੜੇ ਹੈ ਸਮਰਪਣ ਕਰਨ, ਆ ਸਰੈਂਡਰ ਕਰਨ ਤੇ ਪੇਸ਼ ਹੋਣ ਆਣ ਕੇ ਉਸ ਦੇ ਅੱਗੇ ਕੇਸ ਦੇ ਵਿੱਚ ਫਿਰ ਨਵੇਂ ਸਿਰੇ ਤੋਂ ਸ਼ਾਮਲ ਹੋਣ।
ਜੰਡੂ ਸਾਹਿਬ, ਇੱਕ ਗੱਲ ਇਹਦੇ ਤੋਂ ਹਟ ਕੇ ਹੈਗੀ ਹੈ, ਉਹ ਹੈਗੀ ਹੈ ਕਿ ਪ੍ਰਧਾਨ ਮੰਤਰੀ ਨੇ ਇੱਕ ਭਾਸ਼ਣ ਦਿੱਤਾ ਸੀਗਾ ਇਹ ਆਪਣੇ ਇਹ ਤੇਲੰਗਾਨਾ ਦੇ ਵਿੱਚ, ਉਹਦੇ ਵਿੱਚ ਉਹਨਾਂ ਕਿਹਾ ਵੀ ਅੰਬਾਨੀ ਅਡਾਨੀ ਦਾ ਜਿਹੜਾ ਪੈਸਾ ਉਹ ਟੈਂਪੂਆਂ 'ਚ ਭਰ ਕੇ ਕਾਂਗਰਸ ਪਾਰਟੀ ਨੂੰ ਗਿਆ। ਤੇ ਸਵਾਲ ਉਹਦਾ ਜਵਾਬ ਜਿਹੜਾ ਰਾਹੁਲ ਗਾਂਧੀ ਨੇ ਜਵਾਬ ਦਿੱਤਾ, ਉਹਨਾਂ ਕਿਹਾ ਵੀ ਤੁਸੀਂ ਫਿਰ ਈਡੀ ਵੀ ਤੁਹਾਡੇ ਕੋਲ ਆ, ਸੀਬੀਆਈ ਵੀ ਤੁਹਾਡੇ ਕੋਲ ਆ, IT ਵੀ ਤੁਹਾਡੇ ਕੋਲ ਆ, ਇਨਕਮ ਟੈਕਸ ਡਿਪਾਰਟਮੈਂਟ, ਤੁਸੀਂ ਉਹਨਾਂ ਤੋਂ ਜਾਂਚ ਕਰਾਓ, ਉਹ ਟੈਂਪੂ ਫੜੋ, ਉਹ ਲੱਭੋ ਟੈਂਪੂ ਕਿੱਥੇ ਹੈ ਜਿਨ੍ਹਾਂ ਲਈ ਪੈਸਾ ਗਿਆ ਹੈ। ਤਾਂ ਜਾਂ ਤਾਂ ਤੁਹਾਡਾ ਤਜਰਬਾ ਹੈ, ਮਤਲਬ ਇਸ ਤਰੀਕੇ ਦੀ ਗੱਲ ਜਿਹੜੀ ਹੈ ਹੋਈ ਹੈ। ਮਤਲਬ ਇਹਦੇ ਤੋਂ ਜੋ ਪ੍ਰਧਾਨ ਮੰਤਰੀ ਨੇ ਕਿਹਾ ਤੇ ਰਾਹੁਲ ਗਾਂਧੀ ਉਹਦੇ ਤੇ ਹੋਰ ਹਮਲਾਵਰ ਰੁਖ ਉਹਨਾਂ ਅਪਣਾਇਆ। ਤੁਸੀਂ ਇਹਦੇ ਬਾਰੇ ਸਾਰੇ ਵਰਤਾਰੇ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਹਿਲਾਂ ਤਾਂ ਇਸ ਵਰਤਾਰੇ ਬਾਰੇ ਮੇਰੀ ਇਹ ਰਾਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣੀ ਜਿਸ ਅਹੁਦੇ ਤੇ ਬਿਰਾਜਮਾਨ ਨੇ, ਉਹ ਇੱਕ ਸਾਡੇ ਦੇਸ਼ ਦਾ ਮੁੱਖ ਜਿਹੜਾ ਅਹੁਦਾ ਹੈਗਾ ਤੇ ਸਾਡੇ ਦੇਸ਼ ਦੀ ਅਗਵਾਈ ਕਰ ਰਹੇ ਆ, ਤੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਜਿਸ ਘਟੀਆ ਪੱਧਰ ਤੇ, ਨੀਵੇਂ ਪੱਧਰ ਤੇ ਜਾਂ ਬੇਸ਼ਰਮੀ ਦੇ ਪੱਧਰ ਤੱਕ ਇਸ ਪ੍ਰਚਾਰ ਨੂੰ ਲੈ ਜਾਇਆ ਗਿਆ, ਉਹ ਬਹੁਤ ਮਾੜੀ ਗੱਲ ਹੈ। ਅਸੀਂ ਦੇਖਦੇ ਹਾਂ ਕਿ ਸਾਡੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜੇ ਪਝੱਤਰ ਸਾਲ ਲੰਘੇ ਹੈਗੇ ਆ, ਉਹਨਾਂ ਵਿੱਚ ਜਿਹੜੇ ਇਹਨਾਂ ਤੋਂ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਜਿੰਨੇ ਵੀ ਪ੍ਰਧਾਨ ਮੰਤਰੀ ਰਹੇ ਆ, ਕੋਈ ਵੀ ਇਸ ਹੱਦ ਤੱਕ ਨੀਵੇਂ ਦਰਜੇ ਤੱਕ ਪ੍ਰਚਾਰ ਕਰਨ ਲਈ ਨਹੀਂ ਗਿਆ। ਇਹ ਰੋਜ਼ ਹੀ ਨਵੀਂ ਗੱਲ ਕਰਦੇ ਆ। ਹੁਣ ਬਕਾਇਦਾ ਇੱਕ ਪਾਸੇ ਤਾਂ ਅਸੀਂ ਇਹ ਗੱਲ ਕਰ ਰਹੇ ਹਾਂ ਕਿ ਅਡਾਨੀ ਅੰਬਾਨੀ ਦੀ, ਇਸ ਤੋਂ ਪਹਿਲਾਂ ਅਸੀਂ ਦੇਖਿਆ ਹੈ ਕਿ ਪਿਛਲੇ ਪੰਜ ਸਾਲ ਜਿਹੜੇ ਲੰਘੇ ਆ, ਉਹਦੇ ਵਿੱਚ ਜਿਹੜਾ ਵੀ ਬੰਦਾ ਅਡਾਨੀ ਤੇ ਗੱਲ ਕਰਦਾ ਸੀ ਉਸ ਦਾ ਕੋਈ ਜਵਾਬ ਨਹੀਂ ਸੀ ਦਿੰਦੇ। ਇੱਥੋਂ ਤੱਕ ਕਿ ਰਾਹੁਲ ਨੇ ਜਦੋਂ ਇਹਨਾਂ ਦਾ ਮੁੱਦਾ ਉਠਾਇਆ ਲੋਕ ਸਭਾ ਦੇ ਅੰਦਰ ਕਿ ਬਕਾਇਦਾ ਉਹਨੇ ਫੋਟੋ ਦਿਖਾਈਆਂ ਕਿ ਤੁਹਾਡੀਆਂ ਜਿਹੜੀਆਂ ਫੋਟੋ ਹੈਗੀਆਂ ਅਡਾਨੀ ਦੇ ਨਾਲ, ਤੁਹਾਡਾ ਇਹਦੇ ਨਾਲ ਕੀ ਰਿਸ਼ਤਾ ਹੈ, ਤਾਂ ਇੱਥੋਂ ਤੱਕ ਕਿ ਉਹਨਾਂ ਨੂੰ ਉਹਦੀ ਉਹਨਾਂ ਦੀ ਮੈਂਬਰੀ ਤੋਂ ਕੱਢ ਦਿੱਤਾ ਗਿਆ, ਉਹਨਾਂ ਦਾ ਘਰ ਖਾਲੀ ਕਰਾ ਲਿਆ ਗਿਆ। ਇਸ ਤਰ੍ਹਾਂ ਹੀ ਫਿਰ ਮਹੂਆ ਮਿੱਤਰਾ ਨਾਲ ਵੀ ਇਹਨਾਂ ਨੇ ਕੀਤਾ, ਕਿਉਂਕਿ ਉਹ ਅਡਾਨੀ ਦੇ ਖਿਲਾਫ ਜ਼ਿਆਦਾ ਬੋਲਦੀ ਸੀ। ਇਸ ਤਰ੍ਹਾਂ ਹੀ ਹੋਰ ਜਿਹੜੇ ਸੰਜੇ ਸਿੰਘ ਹੈ, ਵੱਖ-ਵੱਖ ਥਾਵਾਂ ਤੇ ਅਸੀਂ ਦੇਖਦੇ ਹਾਂ ਕਿ ਜਿਹੜੇ ਵੀ ਲੋਕ ਅਡਾਨੀ ਦੇ ਖਿਲਾਫ ਬੋਲਦੇ ਸੀ ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਜਲੀਲ ਕਰਨ ਦਾ ਯਤਨ ਕੀਤਾ ਗਿਆ। ਪਰ ਆਪ ਹੁਣ ਜਦੋਂ ਲੰਬਾ ਸਮਾਂ ਇਹਨਾਂ ਨੇ ਅਡਾਨੀ ਦੇ ਬਾਰੇ ਕੁਝ ਨਹੀਂ ਕਿਹਾ, ਜਦੋਂ ਇੰਨਾ ਕੁਝ ਲੋਕ ਸਭਾ 'ਚ ਬੋਲਿਆ ਜਾਂਦਾ ਰਿਹਾ ਔਰ ਬਾਹਰ ਬੋਲਿਆ ਜਾਂਦਾ ਰਿਹਾ, ਅਦਾਲਤਾਂ ਵਿੱਚ ਤੱਕ ਗੱਲ ਜਾਂਦੀ ਰਹੀ, ਪਰ ਹੁਣ ਇਹਨਾਂ ਨੂੰ ਇਹ ਲੱਗਿਆ, ਜਿਸ ਤਰ੍ਹਾਂ ਰਾਹੁਲ ਗਾਂਧੀ ਕਹਿ ਰਹੇ ਆ ਕਿ ਸ਼ਾਇਦ ਅੰਬਾਨੀ ਤੇ ਅਡਾਨੀ ਇਹਨਾਂ ਦਾ ਸਾਥ ਛੱਡ ਗਏ ਆ, ਤੇ ਇਸ ਕਰਕੇ ਇਹਨਾਂ ਨੇ ਉਹਨਾਂ ਦੇ ਖਿਲਾਫ ਵੀ ਆਪਣਾ ਜਿਹੜਾ ਹੁਣ ਮੂੰਹ ਹੈ ਉਹ ਖੋਲ੍ਹ ਲਿਆ ਹੈਗਾ ਤੇ ਬਕਾਇਦਾ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਇਲਜ਼ਾਮ ਜਿਹੜੇ ਆ ਉਹ ਲਾਏ ਗਏ ਹੈਗੇ ਆ ਕਾਂਗਰਸ ਦੇ ਉੱਤੇ। ਔਰ ਬਕਾਇਦਾ ਉਹਨਾਂ ਨੂੰ ਕਿਹਾ ਗਿਆ ਕਿ ਇਹ ਜਿਹੜਾ ਕਾਲਾ ਧਨ ਹੈ, ਕਿ ਜੇ ਪ੍ਰਾਈਮ ਮਿਨਿਸਟਰ ਇਹ ਗੱਲ ਮੰਨ ਰਿਹਾ ਹੈਗਾ ਕਿ ਉਹਨਾਂ ਦੇ ਕੋਲ ਕਾਲਾ ਧਨ ਹੈ, ਤੇ ਪ੍ਰਾਈਮ ਮਿਨਿਸਟਰ ਦੇ ਕੋਲ ਤਾਂ ਈਡੀ ਹੈ, ਸੀਬੀਆਈ ਹੈ, ਆਈ IT department ਹੈ, ਹੋਰ ਕੇਂਦਰੀ ਏਜੰਸੀਆਂ, ਖੂਫੀਆ ਏਜੰਸੀਆਂ, ਤੇ ਉਹਨਾਂ ਦੀ ਜਾਂਚ ਕਰਾ ਲੈਣੀ ਚਾਹੀਦੀ ਹੈ। ਪ੍ਰਧਾਨ ਮੰਤਰੀ ਤਾਂ ਫਿਰ ਇਹ ਗੱਲ ਸਗੋਂ ਜ਼ਿਆਦਾ ਸੂਟ ਕਰਦੀ ਹੈ ਕਿ ਉਹ ਪਹਿਲ ਕਦਮੀ ਕਰਨ ਤੇ ਇਹ ਸਾਰੇ ਦੀ ਜਾਂਚ ਕਰਾ ਕੇ ਜਿਹੜੀ ਹੈ ਸੱਚਾਈ ਲੋਕਾਂ ਦੇ ਸਾਹਮਣੇ ਲਿਆਉਣ। ਪਰ ਹੁਣ ਜਦੋਂ ਉਹਨਾਂ ਨੇ ਇਸ ਢੰਗ ਨਾਲ ਇਹਨੂੰ ਪੇਸ਼ ਕੀਤਾ ਤਾਂ ਉਸ ਦੇ ਜਵਾਬ 'ਚ ਬਕਾਇਦਾ ਰਾਹੁਲ ਗਾਂਧੀ ਨੇ ਅੱਜ ਯੂਪੀ ਵਿੱਚ ਬੋਲਦਿਆਂ ਕਿਹਾ ਕਿ ਅਸਲ ਦੇ ਵਿੱਚ ਗੱਲ ਇਹ ਨਹੀਂ ਹੈ ਕਿ ਕਾਂਗਰਸ ਨੂੰ ਪੈਸਾ ਆ ਰਿਹਾ, ਅਸਲ 'ਚ ਤਾਂ ਇਹ ਹੈ ਕਿ ਅਸੀਂ ਸਾਡੇ ਬਾਰੇ ਇਹ ਕਹਿ ਰਹੇ ਕਿ ਅਸੀਂ ਮੂੰਹ ਨਹੀਂ ਖੋਲ੍ਹਿਆ, ਅਡਾਨੀ ਦਾ ਨਾਂ ਨਹੀਂ ਅਸੀਂ ਲੈਂਦੇ ਜਦੋਂ ਦੀਆਂ ਚੋਣਾਂ ਸ਼ੁਰੂ ਹੋਈਆਂ। ਤਾਂ ਉਹਨਾਂ ਨੇ ਬਕਾਇਦਾ ਰਾਹੁਲ ਗਾਂਧੀ ਨੇ ਔਰ ਪ੍ਰਿਯੰਕਾ ਗਾਂਧੀ ਨੇ ਦੋਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਤਾਂ ਰੋਜ਼ ਉਸ ਦਾ ਨਾਂ ਲੈਂਦੇ ਹਾਂ ਆਪਣੀਆਂ ਸਟੇਜਾਂ ਤੋਂ, ਤੇ ਤੁਸੀਂ ਦਸ ਸਾਲ ਬਾਅਦ ਉਹਨਾਂ ਦੇ ਬਾਰੇ ਗੱਲ ਕੀਤੀ ਹੈ। ਇਸ ਕਰਕੇ ਲੱਗਦਾ ਇਹ ਹੈ ਕਿ ਕਿਤੇ ਨਾ ਕਿਤੇ ਜਿਹੜਾ ਦਸ ਸਾਲ ਬਾਅਦ ਤੁਹਾਨੂੰ ਇਸ ਕਰਕੇ ਆਪਣੇ ਮਿੱਤਰਾਂ ਦੀ ਲੋੜ ਪੈ ਗਈ ਹੈ, ਕਿਉਂਕਿ ਤੁਹਾਡੀ ਜਿਹੜੀ ਹੁਣ ਨਈਆ ਹੈ ਉਹ ਡੋਲ ਰਹੀ ਹੈ, ਤੁਹਾਡਾ ਜਿਹੜਾ ਸੱਤਾ ਜਿਹੜੀ ਖੁੱਸ ਰਹੀ ਹੈ, ਕੁਰਸੀ ਜਾ ਰਹੀ ਹੈ। ਇਸ ਕਰਕੇ ਤੁਸੀਂ ਆਪਣੇ ਦੋਸਤਾਂ ਨੂੰ ਹੁਣ ਯਾਦ ਕਰ ਰਹੇ ਹੋ ਤੇ ਆਵਾਜ਼ਾਂ ਮਾਰ-ਮਾਰ ਉਹਨਾਂ ਨੂੰ ਬੁਲਾ ਰਹੇ ਹੋ ਤੇ ਕਹਿ ਰਹੇ ਹੋ ਕਿ ਆਓ ਤੇ ਮੈਨੂੰ ਬਚਾਓ।
ਤੇ ਇਸੇ ਕਰਕੇ ਤੁਹਾਨੂੰ ਕਹਿੰਦੇ ਰਾਹੁਲ ਗਾਂਧੀ ਦਾ ਜਿਹੜਾ ਜਵਾਬ ਹੈ, ਉਹਨੇ ਬੜਾ ਇਹ ਦਿਲਚਸਪ ਢੰਗ ਨਾਲ ਕਿਹਾ ਕਿ ਜਿਹੜੇ ਤੁਸੀਂ ਗੱਲ ਕਰਦੇ ਹੋ ਕਿ ਉਹ ਟੈਂਪੂ ਭੇਜਦੇ ਆ ਪੈਸਿਆਂ ਦੇ, ਕਿਉਂਕਿ ਤੁਹਾਨੂੰ ਉਹ ਭੇਜਦੇ ਰਹੇ ਆ, ਤੁਹਾਨੂੰ ਇਸ ਗੱਲ ਦਾ ਤਜਰਬਾ, ਤੁਹਾਨੂੰ ਉਹਨਾਂ ਟੈਂਪੂਆਂ ਦੀ ਪਛਾਣ ਹੈਗੀ ਹੈ, ਤੇ ਇਸ ਕਰਕੇ ਤੁਹਾਡੇ ਕੋਲ ਏਜੰਸੀਆਂ ਆਈਆਂ, ਤੁਸੀਂ ਇਹ ਸਾਰੇ ਕੁਝ ਦੀ ਜਾਂਚ ਕਰਾ ਲਓ। ਤੇ ਸੋ ਇਸ ਕਰਕੇ ਇਸ ਇਸ਼ੂ ਤੇ ਜਦੋਂ ਉਹਨਾਂ ਨੂੰ ਲੱਗਿਆ ਕਿ ਉਹ ਬੈਕਫਾਇਰ ਹੋ ਗਿਆ ਸਾਰਾ, ਉਹਨਾਂ ਤੇ ਵਾਰ ਉਸ ਤਰ੍ਹਾਂ ਕਰ ਚੱਲ ਨਹੀਂ ਸਕਿਆ, ਤਾਂ ਉਹਨਾਂ ਨੇ ਕੱਲ੍ਹ ਫਿਰ ਇੱਕ ਨਵਾਂ ਹੋਰ ਮੁੱਦਾ ਜਿਹੜਾ ਉਹ ਉਠਾਉਣ ਦਾ ਯਤਨ ਕੀਤਾ, ਜਿਹਦੇ ਵਿੱਚ ਇਹ ਗੱਲ ਲਿਆਂਦੀ ਗਈ ਉਹਨਾਂ ਦੇ ਆਰਥਿਕ ਜਿਹੜੇ ਬੋਰਡ ਹੈਗਾ, ਨੀਤੀ ਨੀਤੀਕਾਰ ਹੈਗੇ ਨੇ, ਉਹਨਾਂ ਨੇ ਕਿ ਜਿਹੜੀਆਂ ਭਾਰਤ ਦੇ ਵਿੱਚ ਜਿਹੜੀ ਹਿੰਦੂਆਂ ਦੀ ਆਬਾਦੀ ਜਿਹੜੀ ਹੈ ਉਹ ਲਗਾਤਾਰ ਜਿਹੜੀ ਹੈ ਘਟ ਰਹੀ ਹੈ ਤੇ ਮੁਸਲਮਾਨਾਂ ਦੀ ਆਬਾਦੀ ਵੱਧ ਰਹੀ ਹੈਗੀ ਹੈ।
ਹਾਂਜੀ, ਆਬਾਦੀ ਵਾਲਾ।
ਤਾਂ ਜਦੋਂ ਕਿ ਇਸ ਗੱਲ ਤੇ ਵੀ ਸਵਾਲ ਇਸ ਗੱਲ ਦੇ ਉੱਠ ਰਹੇ ਹੈ ਕਿ ਜਦੋਂ ਸਾਡੇ ਇੱਥੇ ਮਰਦਮਸ਼ੁਮਾਰੀ ਹੋਈ ਨਹੀਂ, ਤਾਂ ਇਸ ਗੱਲ ਦਾ ਕਿੱਦਾਂ ਪਤਾ ਲੱਗ ਗਿਆ ਕਿ ਉਹਨਾਂ ਦੀ ਆਬਾਦੀ ਜਿਹੜੀ ਹੈ ਹਿੰਦੂਆਂ ਦੀ ਘਟ ਗਈ ਹੈਗੀ ਹੈ ਤੇ ਮੁਸਲਮਾਨਾਂ ਦੀ ਵੱਧਦੀ ਹੈਗੀ?
ਮਰਦਮਸ਼ੁਮਾਰੀ ਤਾਂ ਵੀਹ ਸੌ ਇੱਕੀ ਚ ਹੋਣੀ ਸੀਗੀ।
ਜੇ ਤਾਂ ਹਾਂ ਉਹ ਹੋਈ ਨਹੀਂ, ਤਾਂ ਤੁਹਾਡੇ ਕੋਲੇ ਫਿਗਰ ਜਾਂ ਇਹ ਅੰਕੜੇ ਆਏ ਕਿੱਥੋਂ? ਸੋ ਇਸ ਕਰਕੇ ਜਿਹੜੀ ਜਿਹੜਾ ਝੂਠ ਦੀ ਗੱਲ ਚੱਲ ਰਹੀ ਆ, ਉਹ ਝੂਠ ਦੇ ਉੱਤੇ ਝੂਠ ਜਿਹੜਾ ਬੋਲਣ ਦਾ ਰੁਝਾਨ ਉਹਨਾਂ ਦੇ ਵਿੱਚ ਪੈਦਾ ਹੋਇਆ ਹੋਇਆ ਜਾਂ ਉਹਨਾਂ ਦਾ ਸੁਭਾਅ ਬਣ ਗਿਆ, ਉਹ ਬੈਕਫਾਇਰ ਹੋ ਰਿਹਾ। ਅੱਜ ਹੁਣ ਉਹ ਸਾਰੀ ਗੱਲ ਤੇ ਫੇਰ ਚੁੱਪ ਹੈ, ਜਦੋਂ ਹੁਣ ਅੱਗੇ ਬਕਾਇਦਾ ਯੂਪੀ 'ਚ ਇਸ ਤਰ੍ਹਾਂ ਦੀ ਸਥਿਤੀ ਬਣਦੀ ਜਾ ਰਹੀ ਹੈ ਕਿ ਯੂਪੀ 'ਚ ਵੀ ਹੋ ਸਕਦਾ ਇਹਨਾਂ ਨੂੰ ਕਾਫੀ ਜਿਹੜਾ ਸੀਟਾਂ ਦਾ ਨੁਕਸਾਨ ਹੋਵੇ, ਔਰ ਜਿਸ ਢੰਗ ਨਾਲ ਮਾਇਆਵਤੀ ਨੂੰ ਪ੍ਰੈਸ਼ਰਾਈਜ਼ ਕਰਕੇ ਜਿਸ ਢੰਗ ਨਾਲ ਉਹਨੇ ਆਪਣੇ ਭਤੀਜੇ ਨੂੰ ਵੀ ਅਹੁਦੇ ਤੋਂ ਹਟਾਇਆ, ਆਪਣੇ ਉਮੀਦਵਾਰ ਵੀ ਬਦਲੇ, ਕਈ ਕੁਝ ਜਿਹੜਾ ਚਰਚਾ ਦੇ ਵਿੱਚ ਹੈਗਾ। ਤਾਂ ਸੋ ਇਸ ਕਰਕੇ ਪ੍ਰਧਾਨ ਮੰਤਰੀ ਦਾ ਇਸ ਤਰ੍ਹਾਂ ਕਹਿਣਾ, ਇਹ ਲੱਗਦਾ ਹੈ ਕਿ ਜਿਹੜੀ ਬੁਖਲਾਹਟ ਦਾ ਸਿਖਰ ਹੈ ਕਿ ਜਦੋਂ ਜਿਨ੍ਹਾਂ ਦੇ ਨਾਲ ਜੁੜ ਕੇ ਜਾਂ ਜਿਨ੍ਹਾਂ ਨੇ ਉਹਨਾਂ ਨੂੰ ਸੱਤਾ ਵਿੱਚ ਲਿਆਂਦਾ, ਉਹਨਾਂ ਬਾਰੇ ਜਦੋਂ ਇਦਾਂ ਦੀ ਗੱਲ ਕਹਿਣ ਦੀ ਗੱਲ ਆਈ ਹੈ, ਤਾਂ ਹੁਣ ਜ਼ਰੂਰ ਹੈ ਕਿ ਲੋਕ ਤੇ ਵਿਰੋਧੀ ਧਿਰ ਇਹ ਮੰਗ ਕਰੇਗੀ ਕਿ ਤੁਸੀਂ ਇਸ ਸਾਰੇ ਗੱਲ ਦੀ ਜਾਂਚ ਕਰਾਓ। ਇਹਦਾ ਮਤਲਬ ਜਿਹੜਾ ਤੁਸੀਂ ਪਹਿਲਾਂ ਕਹਿੰਦੇ ਰਹੇ ਹੋ ਕਿ ਕਾਲਾ ਧਨ ਸਾਡੇ ਦੇਸ਼ ਚੋਂ ਖਤਮ ਹੋ ਗਿਆ ਜਾਂ ਜੀਐਸਟੀ ਜਿਹੜੀ ਹੈ ਉਹ ਅਸੀਂ ਲਾਗੂ ਕਰਤੀ, ਇਹਦੇ ਨਾਲ ਕਾਲਾ ਧਨ ਸਾਰਾ ਬਾਹਰ ਆ ਜਾਏਗਾ, ਜਾਂ ਤੁਸੀਂ ਜਿਹੜਾ ਜੰਮੂ ਕਸ਼ਮੀਰ 'ਚ ਜਦੋਂ ਤਿੰਨ ਸੌ ਸੱਤਰ ਧਾਰਾ ਖਤਮ ਕੀਤੀ, ਦੂਜੀਆਂ ਜਿਹੜੀਆਂ ਤਬਦੀਲੀਆਂ ਕੀਤੀਆਂ, ਤਾਂ ਉਦੋਂ ਵੀ ਤੁਸੀਂ ਕਹਿੰਦੇ ਸੀ ਕਿ ਇਹਦੇ ਨਾਲ ਜਿਹੜੇ ਕਾਲੇ ਧਨ ਨਾਲ ਅੱਤਵਾਦ ਨੂੰ ਜਿਹੜੀ ਫੰਡਿੰਗ ਹੁੰਦੀ ਆ ਉਹ ਸਾਰੀ ਬੰਦ ਹੋ ਜਾਏਗੀ। ਸਾਰਾ ਕੁਝ ਜੋ ਤੁਸੀਂ ਕਹਿੰਦੇ ਸੀ ਉਹ ਸਾਰੇ ਦੇ ਬਾਵਜੂਦ ਕਾਲਾ ਧਨ ਤਾਂ ਉਦਾਂ ਦਾ ਉਦਾਂ। ਇਸ ਕਰਕੇ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ ਕਿ ਤੁਸੀਂ ਇਸ ਸਾਰੇ ਦੀ ਜਾਂਚ ਕਰਾਓ ਤੇ ਸੱਚਾਈ ਲੋਕਾਂ ਦੇ ਸਾਹਮਣੇ ਲਿਆਓ।
ਦੇਖੋ ਜਨਰਲ ਸਾਹਿਬ, ਧਾਰਾ ਤਿੰਨ ਸੌ ਸੱਤਰ ਦਾ ਤਾਂ ਇਹਨਾਂ ਪੂਰੇ ਦੇਸ਼ ਦੇ ਵਿੱਚ ਪੂਰਾ ਸ਼ੋਰ ਮਚਾਇਆ ਹੋਇਆ, ਪਰ ਜਿੱਥੇ ਤੱਕ ਜੰਮੂ ਕਸ਼ਮੀਰ ਦੇ ਛੇ ਲੋਕ ਸਭਾ ਹਲਕੇ, ਤਿੰਨ ਤੋਂ ਬੀਜੇਪੀ ਨੂੰ ਉਮੀਦਵਾਰ ਨਹੀਂ ਨਹੀਂ ਮਿਲੇ, ਤਿੰਨ ਸੀਟਾਂ ਤੇ ਲੜ ਹੀ ਨਹੀਂ ਰਹੇ ਛੇਆਂ ਤੋਂ। ਇਹ ਹਾਲਤ ਹੈ ਮਤਲਬ ਉੱਥੋਂ ਦੀ ਹੈ ਇਹਨਾਂ ਦੀ। ਪਰ
ਉਹਦੇ ਵਿੱਚ ਜੰਮੀ ਗੱਲ ਅਸਲ 'ਚ ਤਾਂ ਇਹ ਹੈ ਕਿ ਇਹਨਾਂ ਕੋਲ ਹੁਣ ਜਦੋਂ ਕੋਈ ਨਾ ਤਾਂ ਇਹਨਾਂ ਕੋਲ ਕੋਈ ਆਪਣੇ ਦਸ ਸਾਲਾਂ ਦੀ ਪ੍ਰਾਪਤੀ ਹੈ ਜਿਹੜੀ ਲੋਕਾਂ ਨੂੰ ਦੱਸ ਸਕਣ, ਨਾ ਕੋਈ ਹੋਰ ਮੁੱਦੇ ਆ ਜਿਨ੍ਹਾਂ ਤੇ ਗੱਲ ਕਰ ਸਕਣ। ਤਾਂ ਹੁਣ ਇੱਕੋ ਇੱਕ ਹੈ ਕਿ ਜਿਹੜਾ ਇਹਨਾਂ ਦਾ ਪੈਟ ਸਬਜੈਕਟ ਹੈਗਾ ਕਿ ਹਿੰਦੂ ਮੁਸਲਮ ਜਿਹੜਾ ਹੈ, ਉਹ ਸਾਰੀ ਰੰਗ ਜਿਹੜੀ ਚੋਣ ਮੁਹਿੰਮ ਹੈ ਉਸ ਨੂੰ ਉਹ ਰੰਗਤ ਦੇਣ ਦਾ ਯਤਨ ਹੋ ਰਿਹਾ, ਚਾਹੇ ਉਹ ਆਬਾਦੀ ਦੇ ਮਾਮਲੇ ਤੇ ਗੱਲ ਲਿਆਂਦੀ ਹੋਵੇ, ਚਾਹੇ ਰਿਜ਼ਰਵੇਸ਼ਨ ਦਾ ਮਾਮਲਾ ਹੋਵੇ। ਪਰ ਲੱਗਦਾ ਹੈ ਕਿ ਲੋਕ ਇਸ ਵਾਰ ਇਹਨਾਂ ਦੀ ਇਸ ਗੱਲ ਤੇ ਵੀ ਕੰਨ ਨਹੀਂ ਧਰ ਰਹੇ, ਕਿਉਂਕਿ ਨਾ ਤਾਂ ਇਸ ਗੱਲ ਨਾਲ ਕੋਈ ਮੁਸਲਮਾਨਾਂ ਪਾਸੇ ਉਕਸਾਹਟ ਆ ਰਹੀ ਹੈ, ਨਾ ਹਿੰਦੂ ਸਮਾਜ ਜਿਹੜਾ ਉਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਜਿਹੜੀ ਹੈ ਭੜਕਾਹਟ ਪੈਦਾ ਹੋ ਰਹੀ ਹੈ ਜਿਹੜੀ ਇਹਨਾਂ ਵੱਲੋਂ ਕਰਨ ਦਾ ਯਤਨ ਕੀਤਾ ਜਾ ਰਿਹਾ। ਭਾਵੇਂ ਕਿ ਇੱਕ ਦੋ ਥਾਵਾਂ ਤੇ ਛੋਟੀਆਂ ਮੋਟੀਆਂ ਘਟਨਾਵਾਂ ਹੋਈਆਂ, ਪਰ ਉਹ ਵੱਡੇ ਪੱਧਰ ਤੇ ਲੋਕ ਇਹ ਸਾਰੇ ਨੂੰ ਪਾਸੇ ਹੀ ਰੱਖ ਰਹੇ, ਇਹਦੇ ਤੇ ਕੋਈ ਵੀ ਰਿਐਕਸ਼ਨ ਜਿਹੜਾ ਹੈ ਬਹੁਤ ਵੱਡੇ ਪੱਧਰ ਤੇ ਕਿਸੇ ਵੀ ਪਾਸੇ ਤੋਂ ਨਹੀਂ ਆ ਰਿਹਾ। ਸੋ ਇਸ ਕਰਕੇ ਲੱਗਦਾ ਇਹ ਹੈ ਕਿ ਜੋ ਪ੍ਰਧਾਨ ਮੰਤਰੀ ਕਰ ਰਹੇ ਆ ਉਹ ਇਹ ਦੇਸ਼ ਜਿਹੜਾ ਹੈ ਉਹ ਹੁਣ ਉਸ ਤੋਂ ਅੱਗੇ ਲੰਘ ਚੁੱਕਾ ਹੈ, ਉਹਨਾਂ ਗੱਲਾਂ ਦੇ ਵਿੱਚ ਆਉਣ ਵਾਲਾ ਨਹੀਂ ਹੈ, ਕਿਉਂਕਿ ਦੇਸ਼ ਨੇ ਪਹਿਲਾਂ ਇਸ ਗੱਲ ਦੇ ਕਾਫੀ ਜਿਹੜੇ ਹੈ ਨਤੀਜੇ ਜਿਹੜੇ ਆ ਸਿੱਟੇ ਭੁਗਤੇ ਹੈਗੇ।
ਸੋ ਇਸ ਤੋਂ ਅੱਗੇ ਮੇਰੇ ਖਿਆਲ ਹੋਰ ਮਸਲੇ ਵੱਲ ਵਧਦੇ ਹਾਂ। ਪੰਜਾਬ ਦੇ ਵਿੱਚ ਜਿਹੜੀ ਆ ਇੱਕ ਦਿਨ ਪਹਿਲਾਂ ਐਸਜੀਪੀਸੀ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਜਿਵੇਂ ਪਹਿਲਾਂ ਉਹ ਕਰਦੇ ਰਹੇ, ਫੇਰ ਇੱਕ ਫੈਸਲਾ ਕੀਤਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਹਮਾਇਤ ਕਰਾਂਗੇ, ਕਿਉਂਕਿ ਖੇਤਰੀ ਪਾਰਟੀ ਆ ਜਿਹੜੇ ਸਿੱਖਾਂ ਦੇ ਮਾਮਲੇ ਜਾਂ ਪੰਜਾਬ ਦੇ ਮਾਮਲੇ ਉਠਾਉਂਦੇ ਆ, ਉਸ ਕਰਕੇ ਅਸੀਂ ਇਹਨਾਂ ਦੀ ਮਦਦ ਕਰਾਂਗੇ। ਤੇ ਇਹ ਜਿਹੜਾ ਵਿਚਾਰ ਹੈ ਜਿਹੜੇ ਆਪਣੇ ਐਸਜੀਪੀਸੀ ਦੇ ਪ੍ਰਧਾਨ ਹਰਿੰਦਰ ਸਿੰਘ ਧਾਮੀ, ਉਹਨਾਂ ਦੀ ਪ੍ਰਧਾਨਗੀ ਵਿੱਚ ਹੋਈ ਮੀਟਿੰਗ ਦੇ ਵਿੱਚ ਕੀਤੇ ਗਏ ਆ। ਤੁਸੀਂ ਇਹਦੇ ਤੇ, ਇਸ ਫੈਸਲੇ ਤੇ ਕੀ, ਧਾਮੀ ਸਾਹਿਬ ਦੀ ਅਗਵਾਈ 'ਚ ਜਿਹੜੇ ਕੀਤੇ ਗਏ ਫੈਸਲੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਵੈਸੇ ਤਾਂ ਜੰਮੂ ਜੀ ਉਹ ਵੀ ਅਕਾਲੀ ਦਲ ਦਾ ਹੀ ਇੱਕ ਹਿੱਸਾ ਹੈ, ਸ਼੍ਰੋਮਣੀ ਕਮੇਟੀ ਵੀ ਅਕਾਲੀ ਦਲ ਦਾ ਹਿੱਸਾ ਤੇ ਅਕਾਲੀ ਦਲ ਸ਼੍ਰੋਮਣੀ ਕਮੇਟੀ ਦਾ ਹਿੱਸਾ ਹੈ।
ਹਾਂਜੀ ਹਾਂਜੀ।
ਇਸ ਕਰਕੇ ਅਲਟੀਮੇਟਲੀ ਫੈਸਲਾ ਤਾਂ ਇਹ ਹੋਣਾ ਹੀ ਸੀ, ਕਿਉਂਕਿ ਉਹ ਵੀ ਇੱਕ ਪੋਲੀਟੀਕਲ ਧਾਰਮਿਕ ਬਾਡੀ ਹੁੰਦਿਆਂ ਹੋਇਆਂ ਵੀ ਉਹ ਪੋਲੀਟੀਕਲ ਬਾਡੀ ਦੇ ਤੌਰ ਤੇ ਜ਼ਿਆਦਾ ਕੰਮ ਕਰਦੀ ਹੈ, ਪੋਲੀਟੀਕਲ ਜ਼ਿਆਦਾ ਉਹ ਵਰਤੋਂ 'ਚ ਆਉਂਦੀ ਹੈ। ਔਰ ਅਕਾਲੀ ਦਲ ਵੀ ਹਮੇਸ਼ਾ ਹੀ ਜਦੋਂ ਚੋਣਾਂ ਵੀ ਹੁੰਦੀਆਂ ਤਾਂ ਉਦੋਂ ਵੀ ਜਿਸ ਤਰ੍ਹਾਂ ਕਿਹਾ ਜਾਂਦਾ ਹੈ ਕਿ ਸਾਰਾ ਕੁਝ, ਚਾਹੇ ਜਿਹੜੀ ਐਨੂਅਲ ਚੋਣ ਆ, ਪ੍ਰਧਾਨ ਦੀ ਚੋਣ ਹੈ, ਬਾਕੀ ਕਮੇਟੀ ਦੀ ਚੋਣ ਹੈ, ਕਿ ਇਹ ਲਿਫਾਫਾ ਜਿਹੜਾ ਹੈਗਾ ਅਕਾਲੀ ਦਲ ਦੇ ਪ੍ਰਧਾਨ ਦੀ ਜੇਬ ਚੋਂ ਹੀ ਆਉਂਦਾ ਹੈਗਾ।
ਹੁਣ ਤਾਂ ਲਿਫਾਫਾ ਮੇਰੇ ਖਿਆਲ ਪਿਛਲੀਆਂ ਦੋ ਚੋਣਾਂ ਤੋਂ, ਮੇਰੇ ਖਿਆਲ ਤਿੰਨਾਂ ਤੋਂ ਲਿਫਾਫਾ ਕਲਚਰ ਬੰਦ ਹੋ ਗਿਆ।
ਤਾਂ ਉਸ ਤਰ੍ਹਾਂ ਦੀ ਜਿਹੜੀ ਧਾਰ
ਹੁਣ ਤਾਂ ਉੱਥੇ ਹੀ ਫੈਸਲਾ ਥੋੜਾ ਜਿਹਾ ਕਰਨ ਦਾ ਰੁਝਾਨ ਪੈ ਗਿਆ।
ਨਹੀਂ, ਲਿਫਾਫਾ ਕਲਚਰ ਤਾਂ ਭਾਵੇਂ ਜੰਮੂ ਜੀ ਬੰਦ ਹੋ ਗਿਆ, ਪਰ ਫੈਸਲਾ ਤਾਂ ਉੱਥੋਂ ਹੀ ਹੋ ਕੇ ਆਉਂਦਾ ਨਾ।
ਹਾਂ, ਫੈਸਲਾ ਉੱਥੋਂ ਹੀ ਹੁੰਦਾ।
ਲਿਫਾਫਾ ਜੇ ਨਹੀਂ ਆਉਂਦਾ ਤੇ ਫੈਸਲਾ ਤਾਂ ਉੱਥੇ ਹੀ ਹੁੰਦਾ ਨਾ। ਅੱਜ ਕੱਲ੍ਹ ਨਾਲੇ ਲਿਫਾਫੇ ਦਾ ਦੌਰ ਲੰਘ ਗਿਆ, ਹੁਣ ਮੋਬਾਈਲ ਫੋਨ ਤੇ ਹੋ ਸਕਦਾ WhatsApp ਹੀ ਆ ਜਾਂਦਾ ਹੋਵੇ।
ਹਾਂ ਆਓ, ਇਹ ਠੀਕ ਹੈ ਵੀ ਹੁਣ ਦੌਰ ਹੀ ਬਦਲ ਗਿਆ, ਲਿਫਾਫਾ ਕਲਚਰ ਜਿਹੜਾ ਉਹਦੀ ਥਾਂ ਤੇ ਨਵੇਂ ਜਿਹੜੀਆਂ ਤਕਨੀਕ ਨੇ ਲੈ ਲਈ ਹੈ।
ਹਾਂ, ਨਾਲੇ ਨਵੀਂ ਪੀੜ੍ਹੀ ਆ ਗਈ ਨਾ, ਸੁਖਬੀਰ ਬਾਦਲ ਅਗਲੀ ਪੀੜ੍ਹੀ ਦੇ ਪ੍ਰਧਾਨ ਨੇ। ਉਹ ਉਹ ਪ੍ਰਕਾਸ਼ ਸਿੰਘ ਬਾਦਲ ਹੋਣਾ ਦੇ ਵੇਲੇ ਦੀ ਗੱਲ ਹੈ, ਪਰ ਉਹ ਇਸ ਗੱਲ ਨਾਲ ਹੀ ਜੁੜੀ ਹੋਈ ਹੈ ਕਿ ਵੀ ਜਿਹੜੇ ਫੈਸਲੇ ਅਸਲ 'ਚ ਤਾਂ ਕਹਿਣ ਦਾ ਭਾਵ ਹੈ ਕਿ ਜਿਹੜੇ ਫੈਸਲੇ ਹੈ ਉਹ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੀ ਹਾਈ ਕਮਾਂਡ ਹੈ ਉਹੀ ਕਰਦੀ ਹੈ, ਜੋ ਵੀ ਸ਼੍ਰੋਮਣੀ ਕਮੇਟੀ 'ਚ ਵੀ ਵਾਪਰਨਾ। ਸੋ ਇਸ ਕਰਕੇ ਉਹਨਾਂ ਦਾ ਫੈਸਲੇ ਤੇ ਕੋਈ ਹੈਰਾਨੀ ਨਹੀਂ, ਕਿਉਂਕਿ ਪਹਿਲਾਂ ਵੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਵੀ ਨੇ ਉਹ ਜਿਹੜੀ ਹੈ ਚੋਣ ਮੁਹਿੰਮਾਂ 'ਚ ਹਿੱਸਾ ਲੈਂਦੇ ਆ, ਕੋਈ ਇਸ ਤਰ੍ਹਾਂ ਦਾ ਤਾਂ ਕਿ ਨਹੀਂ ਨਹੀਂ ਲੈਂਦੇ, ਉਹ ਚੋਣ ਮੁਹਿੰਮ 'ਚ ਬਕਾਇਦਾ ਹਿੱਸਾ ਲੈਂਦੇ ਆ।
ਮੇਰਾ ਖਿਆਲ ਇਹਨਾਂ 'ਚ ਵਖਰੇਵਾਂ ਕਰਨਾ ਹੀ ਅੱਜ ਕੱਲ੍ਹ ਤਾਂ ਔਖਾ ਹੋ ਗਿਆ।
ਪਹਿਲਾਂ ਵੀ
ਮਤਲਬ ਇੱਕੋ ਬੰਦਾ ਐਸਜੀਪੀਸੀ ਦਾ ਮੈਂਬਰ ਹੈ, ਉਹ ਦੂਜੇ ਪਾਸੇ ਅਕਾਲੀ ਦਲ ਦਾ ਵੀ ਲੀਡਰ ਹੈ। ਮੇਰਾ ਖਿਆਲ ਇਹ ਇਸ ਤਰੀਕੇ ਦਾ ਹੋ ਗਿਆ ਸਾਰਾ।
ਨਹੀਂ, ਉਹ ਤਾਂ ਸਾਰਾ ਇਕੱਠਾ ਹੀ ਹੈ ਨਾ ਜੰਮੂ ਜੀ, ਉਹ ਤਾਂ ਮਿਕਸ ਹੀ ਹੈ, ਕਿਉਂਕਿ ਜਿਹੜੇ ਇਹਨਾਂ ਦੇ ਵੱਖ-ਵੱਖ ਥਾਵਾਂ ਤੇ ਟਰਸਟ ਵੀ ਹੈ, ਉਹ ਉਹਨਾਂ ਦੇ ਵੀ ਮੈਂਬਰ ਹੈ, ਸ਼੍ਰੋਮਣੀ ਕਮੇਟੀ ਦੇ ਵੀ ਮੈਂਬਰ ਹੈ, ਅਕਾਲੀ ਦਲ ਦੇ ਵੀ ਮੈਂਬਰ ਹੈ। ਸੋ ਇਸ ਕਰਕੇ ਉਹ ਸਾਰਾ ਹੀ ਜਿਹੜਾ ਹੈਗਾ ਉਹਨੂੰ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ। ਜਾਂ ਤਾਂ ਹੋਵੇ ਨਾ ਕਿ ਕੋਈ ਹੋਰ ਧਿਰ ਦੀ ਕਿਸੇ ਦੇ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਹੈ ਤੇ ਅਕਾਲੀ ਦਲ ਵੱਖਰੇ ਤੌਰ ਤੇ ਆ, ਤਾਂ ਫੇਰ ਤਾਂ ਕੋਈ ਗੱਲ ਇਹਦੇ ਬਾਰੇ ਹੋ ਸਕਦੀ ਹੈ। ਪਰ ਇਹ ਜ਼ਰੂਰ ਹੈ ਕਿ ਸਿੱਖ ਸਮਾਜ ਦੇ ਅੰਦਰ ਇਸ ਗੱਲ ਦੇ ਉੱਤੇ ਬਹੁਤ ਹੁਣ ਜ਼ੋਰ ਦਿੱਤਾ ਜਾ ਰਿਹਾ ਕਿ ਜਿਹੜੇ ਧਾਰਮਿਕ ਮਾਮਲੇ ਆ ਉਹਨਾਂ ਨੂੰ ਵੱਖ ਰੱਖਿਆ ਜਾਣਾ ਚਾਹੀਦਾ ਤੇ ਜਿਹੜੇ ਰਾਜਸੀ ਮਾਮਲੇ ਆ ਉਹਨਾਂ ਨੂੰ ਵੱਖ ਰੱਖਿਆ ਜਾਣਾ ਚਾਹੀਦਾ, ਪਰ ਹੋ ਨਹੀਂ ਰਿਹਾ। ਇਹ ਇਹਦਾ ਇਹੀ ਕਾਰਨ ਹੈ ਕਿ ਜਿਹੜਾ ਇਹ ਨਾ ਹੋਣ ਕਰਕੇ ਦਿੱਲੀ ਦੀ ਜਿਹੜੀ ਕਮੇਟੀ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਜਾ ਜੁੜੀ ਹੈ, ਹਰਿਆਣੇ ਦੀ ਕਮੇਟੀ ਜਿਹੜੀ ਹੈ ਉਹ ਵੀ ਇਹਨਾਂ ਦੇ ਹੱਥੋਂ ਨਿਕਲ ਗਈ ਹੈ। ਸੋ ਇਸ ਕਰਕੇ ਇਹ ਜਿਹੜਾ ਫੈਸਲਾ ਹੈਗਾ ਇਹ ਤਾਂ ਹੁਣ ਜਿਹੜੇ ਸਿੱਖ ਸਮਾਜ ਹੈ ਉਹਨੇ ਹੀ ਫੈਸਲਾ ਕਰਨਾ ਹੈਗਾ ਕਿ ਉਹ ਇਸ ਨੂੰ ਕਿਸ ਤਰ੍ਹਾਂ ਦੇਖਦਾ ਹੈਗਾ। ਪਰ ਇਹ ਜ਼ਰੂਰ ਹੈ ਕਿ ਜਿਹੜਾ ਲੋਕਾਂ ਨੂੰ ਲੱਗਦਾ ਹੈਗਾ ਜਾਂ ਸਿੱਖ ਸਮਾਜ ਹੈ ਜਿਹੜਾ, ਉਹ ਇਹ ਜ਼ਰੂਰ ਉਮੀਦ ਕਰਦਾ ਕਿ ਧਾਰਮਿਕ ਤੇ ਰਾਜਸੀ ਮਾਮਲੇ ਇੱਦਾਂ ਅਲੱਗ-ਅਲੱਗ ਰਹਿਣੇ ਚਾਹੀਦੇ, ਪਰ ਅਲੱਗ-ਅਲੱਗ ਤਾਂ ਹੀ ਹੋ ਸਕਦੇ ਆ ਕਿ ਜੇ ਉਹ ਬਾਡੀ ਵੱਖਰੇ ਤੌਰ ਤੇ ਸਿਰਫ ਉਸੇ ਖੇਤਰ ਸਰਗਰਮ ਰਹੇ ਤੇ ਇਹ ਇੱਕ, ਪਰ ਕਿਉਂਕਿ ਦੋਨੋਂ ਬਾਡੀਜ਼ ਮਿਲ ਕੇ ਹੀ ਚੱਲਦੀਆਂ ਲਗਭਗ, ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈ ਉਹ ਅਕਾਲੀ ਦਲ ਦੇ ਵੀ ਮੈਂਬਰ ਹੈ, ਸੋ ਇਸ ਕਰਕੇ ਇਹ ਫੈਸਲੇ ਤੇ ਕੋਈ ਹੈਰਾਨੀ ਵਾਲੀ ਗੱਲ ਤਾਂ ਨਹੀਂ, ਪਰ ਕਿਉਂਕਿ ਪਹਿਲਾਂ ਵੀ ਇਸ ਤਰ੍ਹਾਂ ਹੁੰਦਾ ਹੈਗਾ। ਹੁਣ ਜਦੋਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣਗੀਆਂ ਉਦੋਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਹੈ ਉਹ ਸਰਗਰਮ ਹੋ ਕੇ ਆਪਣੇ ਮੈਂਬਰਾਂ ਨੂੰ ਜਿਤਾਉਣ ਦਾ ਯਤਨ ਕਰਦੇ ਹੀ ਹੈ।
ਇਸ ਤੋਂ ਅੱਗੇ ਵਧਦੇ ਇੱਕ ਮਸਲਾ ਹਰਿਆਣੇ ਦਾ। ਹਰਿਆਣੇ ਦੇ ਵਿੱਚ ਬੜੀ ਇੰਟਰਸਟਿੰਗ ਸਥਿਤੀ ਜਿਹੜੀ ਆ ਉਹ ਪੈਦਾ ਹੋ ਰਹੀ ਹੈ। ਜਿਉਂ-ਜਿਉਂ ਕੇਂਦਰ ਸਰਕਾਰ ਦਾ ਦਬਦਬਾ ਦਿੱਲੀ ਦੇ ਵਿੱਚ ਘਟਦਾ ਜਾ ਰਿਹਾ, ਘਟ ਰਿਹਾ ਹੈ, ਤੇ ਹਰਿਆਣੇ ਦੇ ਵਿੱਚ ਜਿਹੜੇ ਜੇਜੇਪੀ ਹੈ, ਪਹਿਲਾਂ ਉਹ ਜਿਹੜੀ ਆ ਇਹ ਬੀਜੇਪੀ ਸਰਕਾਰ ਦਾ ਹਿੱਸਾ ਸੀ, ਬਾਅਦ ਦੇ ਵਿੱਚ ਬੀਜੇਪੀ ਨੇ ਉਹਨਾਂ ਨੂੰ ਨਾਤਾ ਤੋੜ ਲਿਆ। ਹੁਣ ਜੇਜੇਪੀ ਜਿਹੜੀ ਆ ਅੱਗੇ ਲੱਗੀ ਹੋਈ ਹੈ ਵੀ ਇਹ ਰਾਜਪਾਲ ਨੂੰ ਉਹਨਾਂ ਨੇ ਹਰਿਆਣਾ ਦੇ ਨੂੰ ਪੱਤਰ ਲਿਖਿਆ ਵੀ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਜਾਵੇ, ਜਿੱਥੇ ਜਿਹੜੀ ਆ ਨਾਇਬ ਸਿੰਘ ਸੈਣੀ ਸਰਕਾਰ ਜਿਹੜਾ ਆਪਣਾ ਜਿਹੜਾ ਬਹੁਮਤ ਸਾਬਤ ਕਰੇ। ਇਸੇ ਤਰੀਕੇ ਨਾਲ ਹੁੱਡਾ ਸਾਹਿਬ ਨੇ ਵੀ, ਜਿਹੜੇ ਭੁਪਿੰਦਰ ਸਿੰਘ ਹੁੱਡਾ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਨੇ ਰਾਜਪਾਲ ਨੂੰ ਇੱਕ ਚਿੱਠੀ ਲਿਖੀ ਹੈ ਵੀ ਮੈਨੂੰ ਦਸ ਤਰੀਕ ਦਾ ਜਿਹੜਾ ਸਮਾਂ, ਜਿਹੜੇ ਅੱਜ ਤਰੀਕ ਲੰਘ ਰਹੀ ਹੈ, ਵੀ ਟਾਈਮ ਦਿੱਤਾ ਜਾਵੇ, ਮੈਂ ਮਿਲ ਕੇ ਜਿਹੜਾ ਨਾ ਜੋ ਇਹ ਸਰਕਾਰ ਬਾਰੇ, ਸੈਣੀ ਸਰਕਾਰ ਬਾਰੇ ਮਾਮਲਾ ਉਠਾਉਣਾ ਚਾਹੁੰਦਾ। ਸੋ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਸਰਕਾਰ ਭਾਵੇਂ ਕਿ ਉਹਨਾਂ ਨੇ ਚਾਰ ਜਿਹੜੇ ਐਮਐਲਏ ਜੇਜੇਪੀ ਦੇ, ਉਹਨਾਂ ਨਾਲ ਬਹੁਮਤ ਉਹਨਾਂ ਦਾ ਬਣ ਜਾਂਦਾ ਹੈ, ਉਹਨਾਂ ਨੇ ਜਿਹੜੀ ਆ ਮੁਲਾਕਾਤ ਕੀਤੀ ਹੈ ਸੈਣੀ ਉਹਨਾਂ ਨਾਲ ਤੇ ਖੱਟੜ ਉਹਨਾਂ ਨਾਲ, ਉਹਦੇ ਤੋਂ ਲੱਗਦਾ ਵੀ ਇਹਨਾਂ ਦਾ ਜਿਹੜਾ ਬਹੁਮਤ ਤਾਂ ਨੇੜੇ ਤੇੜੇ ਹੈਗੇ, ਇੱਕ ਸੀਟ ਇਹਨਾਂ ਨੂੰ ਚਾਹੀਦੀ ਸੀ, ਜਿਹੜੀਆਂ ਦੋ ਚਾਹੀਦੀਆਂ ਸੀ ਉਹ ਬਣ ਜਾਂਦੀਆਂ, ਤੇ ਪਰ ਕ੍ਰਾਈਸਿਸ ਜ਼ਰੂਰ ਹਰਿਆਣਾ 'ਚ ਖੜਾ ਹੋ ਗਿਆ।
ਪਰ ਉਹ ਸੰਕਟ ਤਾਂ ਹੈਗਾ ਜੰਮੂ ਜੀ, ਇਹ ਤਾਂ ਹੁਣ ਰਾਜਪਾਲ ਤੇ ਨਿਰਭਰ ਕਰੇਗਾ ਕਿ ਉਹ ਸੈਸ਼ਨ ਬੁਲਾਉਂਦੇ ਕਿ ਨਹੀਂ ਬੁਲਾਉਂਦੇ। ਮਤਲਬ ਇਹ ਤਾਂ ਉਹਨਾਂ ਤੇ ਨਿਰਭਰ ਹੈ। ਜੇ ਉਹ ਇਹ ਸਮਾਂ ਲੰਘਾ ਦਿੰਦੇ ਆ ਵੋਟਾਂ ਦਾ ਤੇ ਉਸ ਤੋਂ ਬਾਅਦ ਸੈਸ਼ਨ ਬੁਲਾਇਆ ਵੀ ਜਾਵੇ ਤਾਂ ਕੋਈ ਬਹੁਤਾ ਫਰਕ ਨਹੀਂ ਪੈਣ ਲੱਗਾ। ਪਰ ਇਹ ਜ਼ਰੂਰ ਹੈ ਕਿ ਹੁਣ ਫੌਰੀ ਜਿਹੜਾ ਸੈਸ਼ਨ ਬੁਲਾਉਣ ਵਾਲੀ ਗੱਲ ਲੱਗ ਨਹੀਂ ਰਹੀ ਕਿ ਜਿਸ ਢੰਗ ਨਾਲ ਤੁਸੀਂ ਆਪ ਵੀ ਦੱਸਿਆ ਹੈਗਾ ਕਿ ਉਹਨਾਂ ਕੋਲ ਚਾਰ ਮੈਂਬਰ ਜਿਹੜੇ ਚਲੇ ਗਏ। ਪਰ ਇਹ ਜ਼ਰੂਰ ਹੈ ਕਿ ਜੇਜੇਪੀ ਤੇ ਕਾਂਗਰਸ ਇਹ ਸਾਰੇ ਤੇ ਇਨੈਲੋ ਇਸ ਗੱਲ ਲਈ ਲੱਗੀਆਂ ਹੋਈਆਂ, ਆਪੋ ਆਪਣੇ ਯਤਨ ਵੀ ਕਰ ਰਹੀਆਂ, ਰਾਜਪਾਲ ਨੂੰ ਮਿਲ ਕੇ ਕਿ ਇਸ ਗੱਲ ਤੇ ਜ਼ੋਰ ਵੀ ਪਾ ਰਹੀਆਂ, ਪਰ ਲੱਗਦਾ ਨਹੀਂ ਹੈ ਕਿਉਂਕਿ ਗਵਰਨਰ ਵੀ ਜਿਹੜੇ ਹੈਗੇ ਆ ਉਹ ਭਾਰਤੀ ਜਨਤਾ ਪਾਰਟੀ ਦੇ ਮੁਕਰਰ ਕੀਤੇ ਹੈਗੇ ਆ ਤੇ ਵੱਖ-ਵੱਖ ਥਾਵਾਂ ਤੇ ਜੇ ਅਸੀਂ ਰਾਜਾਂ ਦੇ ਅੰਦਰ ਜਿਹੜੀ ਹੈ ਰਾਜਪਾਲ ਹੈ ਉਹਨਾਂ ਦੀ ਭੂਮਿਕਾ ਦੇਖੀਏ ਤਾਂ ਉਹ ਲਗਭਗ ਜਿਹੜੇ ਆ ਭਾਰਤੀ ਜਨਤਾ ਪਾਰਟੀ ਦੇ ਪੋਲੀਟੀਕਲ ਲੀਡਰਾਂ ਵਾਂਗੂ ਹੀ ਕੰਮ ਕਰਦੇ। ਅਸੀਂ ਹੁਣ ਪੰਜਾਬ 'ਚ ਤਾਂ ਕੁਝ ਦੇਰ ਦੀ ਸ਼ਾਂਤੀ ਆ, ਪਰ ਤੁਸੀਂ ਬੰਗਾਲ 'ਚ ਦੇਖ ਲਓ, ਤੁਸੀਂ ਕੇਰਲਾ 'ਚ ਦੇਖ ਲਓ ਤੇ ਹੋਰ ਥਾਵਾਂ ਤੇ ਦੇਖ ਲਓ।
ਤਾਮਿਲਨਾਡੂ 'ਚ ਦੇਖ ਲਓ,
ਤਾਂ ਸੋ ਇਸ ਕਰਕੇ ਹਾਂਜੀ
ਤਾਮਿਲਨਾਡੂ 'ਚ ਵੀ ਇਹੀ ਹਾਲਤ ਹੈ।
ਹਾਂ, ਤਾਮਿਲਨਾਡੂ 'ਚ ਵੀ ਇਹੀ ਹੈ। ਸੋ ਇਸ ਕਰਕੇ ਇੱਥੇ ਵੀ ਗਵਰਨਰ ਤਾਂ ਹੁਣ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਵੱਲੋਂ ਹੀ ਨਿਯੁਕਤ ਕੀਤਾ ਹੋਇਆ, ਮੋਦੀ ਸਰਕਾਰ ਵੱਲੋਂ, ਕਿ ਉਹ ਇਸ ਤੇ ਫੈਸਲਾ ਲੈਂਦਾ ਕਿ ਨਹੀਂ ਲੈਂਦਾ। ਅਸੀਂ ਮਹਾਰਾਸ਼ਟਰ ਦੇ ਗਵਰਨਰ ਦਾ ਦੇਖ ਲਓ ਤੁਸੀਂ ਕਿ ਸਾਰਾ ਕੁਝ ਸੁਪਰੀਮ ਕੋਰਟ ਦੇ ਇੰਨੇ ਹੁਕਮਾਂ ਦੇ ਬਾਵਜੂਦ ਉੱਥੇ ਕਿਸ ਤਰ੍ਹਾਂ ਦੀ ਸਥਿਤੀ ਰਹੀ ਹੈ। ਸੋ ਲੱਗਦਾ ਨਹੀਂ ਹੈ ਕਿ ਕਿ ਬਹੁਤਾ ਕੁਝ। ਇਹ ਜ਼ਰੂਰ ਹੈ ਕਿ ਇੱਕ ਦਬਾਅ ਜ਼ਰੂਰ ਜਿਹੜਾ ਹੈਗਾ ਇਹਦੇ ਨਾਲ ਭਾਰਤੀ ਜਨਤਾ ਪਾਰਟੀ ਤੇ ਮੁੱਖ ਮੰਤਰੀ ਤੇ ਉਹ ਬਣਿਆ ਰਹੇਗਾ।